ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਅੱਜ ਪਹੁੰਚੇ ਵੇ ਆ ਭੈਣੀ ਜਗਦੀਪ ਕੋਲ। ਮਿਲੋ ਜੀ ਜਗਦੀਪ ਨੂੰ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਆ?
ਵਧੀਆ, ਠੀਕ ਆ, ਤੂੰ?
ਵਧੀਆ।
ਹਾਂ।
ਆ ਬੂਟੇ ਮਿਣ ਕੇ ਦੇਖ ਤਾਂ ਕਿਆ ਕਹਿੰਦੇ ਆ। ਇਹਦੇ ਕਾ ਬੂਟੇ ਆਏ ਵੇ ਚੈੱਕ ਕਰਨ। ਇਹ ਕਹਿੰਦਾ ਮੈਂ ਵੀ ਚੈੱਕ ਕਰਨੇ ਆ। ਮੈਂ ਇਹਨੂੰ ਕਿਹਾ ਵੀ ਰੁਕ ਜਾ, ਰੁਕ ਜਾ, ਪਰ ਰੁਕਦਾ ਨਹੀਂ ਹੈਗਾ। ਰੇਟ ਨੂੰ ਦੇਖ ਕੇ ਇਹ ਵੀ ਭਖਿਆ ਵਾ ਏ ਵੀ ਰੇਟ ਹੁਣ ਸੋਹਣਾ ਏ।
ਇਹ ਤਾਂ 13.5 inch.
ਇਹ ਫੇਰ ਥੋੜੇ ਆ ਇੱਕ ਇਹ।
ਪਿਛਲੇ ਸਾਲ ਦੇ।
ਪਿਛਲੇ ਸਾਲ ਦੇ ਇੱਕ ਸਾਲ ਚ 13.5 inch ਹੋ ਗਏ ਥੋੜੇ ਆ।
ਇਹਦਾ ਨਾਲ ਥੋੜੇ ਜਿਹੇ ਉਹਨੇ ਖਰਾਬ ਕਰਤੇ ਪਾਣੀ।
ਬੂਟੇ ਵਧੀਆ ਚੱਲੇ ਵੇ ਆ।
ਆਹ ਬੂਟੇ ਸਾਰੇ ਇੱਕ ਸਾਰ ਆ ਆਪਣਾ
ਇਹ ਬੂਟੇ ਆਪਾਂ ਨੇ 2 ਸਾਲ ਦੇ ਹੋ ਗਏ ਨਾ।
ਹੈ। ਹਾਂ, ਇਹ ਦੋ ਦੋ ਲੈ ਮਿਹਨਤਾਂ ਹੁਣ ਤੂੰ ਇਹਨੂੰ ਦੇ।
ਗੱਬੇ ਜਿਹੇ ਬਣ ਕੇ ਦੇਖ, ਮੂਹਰੇ ਵਾਲੇ ਤਾਂ ਬਹੁਤ ਤਕੜੇ ਹੋਣੇ ਆ।
ਆਹ ਉਹ ਦੇਖ ਕਣਕ ਪੀੜ।
ਯਾਰ ਇੱਕ ਹੱਲ ਲੈ ਲੈ।
9.5 ਪਾਇਆ। ਕਿਹੜਾ ਮਿਣਨਾ ਹੁਣ ਤੂੰ ਦੱਸ? ਹਾਂ, ਮੈਂ ਕਿੱਥੇ ਤੇ ਮਿਣਿਆ ਤਾਂ ਇੱਥੇ ਤੇ ਮਿਣਿਆ।
ਹੂੰ, ਦੇਖ ਤਾਂ ਮਿਣ ਕੇ ਕਿੰਨੇ ਇੰਚ ਦਾ।
21 inch ਆ।
ਹੈ?
21, 20.5।
ਸਾਢੇ 20 inch ਦਾ 2 ਸਾਲ ਚ ਹੋ ਗਿਆ ਇਹ।
ਹਾਂ,
ਬਾ ਫਿਰ ਤੂੰ ਪਾਲਟੀ ਰੱਖ ਵੀ ਅਗਲੇ ਸਾਲ ਆਪਾਂ ਹੀ ਪਟਾ ਦੇਣੇ।
ਹੋ ਜਾਣੇ ਆ। ਬੂਟੇ ਪਰ ਇੱਕ ਸਾਰੇ ਆ।
ਸਾਰੇ ਇੱਕ ਸਾਰ ਹੈ, ਸਾਰੇ ਹੀ ਆ।
20 inch ਦੇ ਤਾਂ ਤਕਰੀਬਨ ਸਾਰੇ ਹੀ ਹੋਣਗੇ, ਹਨਾ?
ਹੂੰ,
ਸਾਰੇ ਬੂਟੇ ਇੱਕ ਸਾਰ ਆ।
ਇੱਕ ਨੰਬਰ ਬੂਟੇ ਆ ਇਹ।
ਹੈ ਹਾਂ।
ਵੀ ਕੋਈ ਛੱਟੀ ਦਾ ਫਰਕ ਆ ਬਾਈ।
ਹੈ ਹਾਂ, ਛਟੀ ਦਾ ਫਰਕ ਆ।
ਲੰਬਾਈ ਦੇਖ ਬੂਟੇ ਦੀ।
ਹੂੰ।
ਮੂਹਰੇ ਵਾਲਾ ਮਿਣ ਕੇ ਦੇਖੀ ਜਿਹੜਾ ਮੂਹਰੇ ਆ।
ਉਹ ਤਾਂ ਆਹ ਦੇਖ ਬੂਟਾ ਕਿਹੋ ਜਿਹਾ ਖੜਾ, ਜਿਹੜਾ ਆ ਖੜਾ, ਆਹ ਦੇਖ।
ਤੈਨੂੰ ਮੈਂ ਉਹੀ ਕਿਹਾ।
ਆ ਬਿੰਦਰ ਜਦੇ ਚੱਕ ਲਿਆ, ਪਤਾ ਨਹੀਂ ਕਿੱਥੇ ਦੇ ਲਿਆ ਫੀਤਾ ਆ।
ਉਹਦੀ ਦੁਕਾਨ ਚੋਂ ਹੀ। 24 inch ਦਾ ਹੋ ਗਿਆ ਇਹ।
24.5 ਦਾ ਹੀ ਆ।
ਦੇਖ ਲੈ, 2 ਸਾਲ ਚ
20 inch ਦੀ ਚੱਲ ਹਾਂ ਗਾਲੇ ਤਾਂ 2 ਕਿਲੋ ਵਾਲੀ ਪੈਕਿੰਗ ਆ, ਉਹ 230 ਦੀ ਨਾ, ਉਹ 450 ਦੀ ਆ।
ਸਾਢੇ 20 inch ਦਾ ਹੋ ਗਿਆ ਸਮਝ ਲੈ ਇਹ। ਹੋ 2 ਸਾਲ ਚ।
ਹਾਂ,
ਹਾਈਟ ਦੇਖ ਲੈ।
ਇੱਕ 450, ਇੱਕ 430। ਉਹ ਮਹਿੰਗਾ ਹੋਊਗਾ।
ਹੋਰ ਤਾਂ ਨਹੀਂ ਮਿਲਣੇ ਹੁਣ, ਦੇਖ ਲਾ। ਵੀ ਹੁਣੀ ਸਰਵੇ ਕਰਦੀ ਹੈ ਵੀ ਕਿੰਨੇ ਦੇ ਆ।
ਬਾਕੀ ਪਤਾ ਨਹੀਂ ਹੁਣ ਸਾਹ।
ਲਓ ਜੀ, ਇਹ ਆ 238 ਗੰਨਾ, ਇਹ 95 ਆ।
95 ਆਹ।
ਹਾਂ, ਆਹੋ ਪਰਾਂ 38 ਆ।
ਆਹ 95 ਆ। ਉਹ ਪਰਾਂ 38 ਆ, 95 ਆ।
ਹਾਂ, ਆ ਇੱਥੇ ਤੱਕ 95 ਮੈਨੂੰ ਪਤਾ।
ਹਾਂ
ਹੁਣ ਇਹ ਬਣਾਉਣੇ ਦੀ ਤਿਆਰੀ ਜਾ ਇਹ।
ਹਾਂ ਹਾਂ,
ਦੇਖ ਤਾਂ
ਤੂੰ ਦੇਖ ਵੀ ਕਦ ਕ ਬੰਨ ਹੁੰਦਾ ਹੁਣ।
ਵੜ ਕੇ ਤਾਂ ਦੇਖ ਵਿੱਚ ਤੂੰ ਲੁਕਦਾ ਬਸ ਐ ਦੇਖ ਹੱਥ ਪਾ ਕੇ ਇਹਦੇ ਪਰ ਨੂੰ, ਮਿਹੜੇ ਪਰ ਨੂੰ।
ਦੇਖਦਾ ਹੁਣ ਤੇਰਾ ਸਾਹਮਣੇ ਹੀ ਖੜਾ।
ਹਜੇ ਥੋੜਾ ਜਿਹਾ ਹੋਰ ਲੰਘ ਲੈਣ ਦੇ।
ਹੈਗੀ ਕਸਰ ਹਲੇ।
ਥੋੜੀ ਜਿਹੀ ਕਸਰ ਹੈਗੀ ਆ।
ਹਨਾ?
ਫੇਰ ਨਾ ਜਿਹੜਾ ਆਹ ਗੰਨਾ ਹੈ ਜਿਹੜੇ ਹੱਥ ਦੇ ਉਰਲੇ ਪਾਸੇ ਆ ਦੇਖ।
ਆਹ ਡੁੰਡ ਜਿਹਾ ਹੋਇਆ ਵਾ।
ਹਾਂ, ਇਹਨੇ ਟੋਟੀ ਬਣ ਜਾਣਾ ਫਿਰ। ਬਾਈ ਇੱਕ ਮੀਂਹ ਦੀ ਕਸਰ ਆ।
ਇਹ ਇੱਥੇ ਆ ਗਿਆ।
ਹਾਂ ਬਸ।
ਇਹਦੇ ਵਿੱਚ ਆ ਜਾਣਾ।
ਹਾਂ, ਥੱਲੇ ਤੇ ਬੰਨ ਹੋ ਜਾਣਾ ਫਿਰ।
ਹਨਾ?
ਫੇਰ ਇਹ ਥੱਲੇ ਤੇ ਬੰਨ ਹੋ ਜਾਣਾ।
ਚੱਲ ਥੋੜਾ ਜਿਹਾ ਮੂਹਰੇ ਲਾ ਕਰਕੇ ਵੀ ਆ ਵਿੱਚ।
ਉਹ ਤੂੰ ਮੀਂਹ ਪੈਣ ਦੇ ਇੱਕ, ਦੇਖੀ ਨੇ ਕਿੱਥੇ ਜਾਣਾ।
ਨਹੀਂ, ਉਰੇ ਆ। ਹੁਣ ਤੂੰ ਕਹਿਣਾ ਸੰਘਣਾ ਹੈ। ਤੈਨੂੰ ਸੰਘਣਾ ਲੱਗਦਾ?
ਗੰਨਾ? ਹਾਂ। ਇਹ ਥੋੜਾ ਜਿਹਾ ਦੂਰ ਚਾਹੀਦਾ ਤਾ ਹੋਰ।
ਨਹੀਂ, ਸੰਘਣਾ ਲੱਗਦਾ ਤੈਨੂੰ ਹਲੇ ਵੀ?
ਹਾਂ। ਗਾਹਾਂ ਨੂੰ ਆਪਾਂ ਤਜਰਬਾ ਕਰਨਾ ਇਹ, ਦੇਖੀ ਤੂੰ।
ਨਹੀਂ, ਮੈਂ ਕਹਿੰਦਾ ਵੀ ਸਿੱਧਾ ਸਾਲਾ ਹਲੇ ਵੀ।
ਨਹੀਂ, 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 ਸਿੱਧਾ ਨਹੀਂ ਹੈਗਾ ਇਹ। ਥੋੜਾ ਜਿਹਾ ਹੋਰ ਫਰਕ ਚਾਹੀਦਾ ਤਾਂ।
ਇੱਕਣਾ ਸਾਰੇ ਗੰਨੇ ਐ ਹੱਥ ਚ ਆਉਣੇ ਚਾਹੀਦੇ ਆ।
ਹਾਂ, ਸਾਰੇ, ਸਾਰੇ, ਕੋਈ ਨਹੀਂ ਰਹਿਣਾ ਚਾਹੀਦਾ।
ਨਹੀਂ ਰਹਿਣਾ ਚਾਹੀਦਾ ਕੋਈ।
ਜਿਕਣਾ ਉਹ ਪਰਲਾ ਤੇਰੇ ਹੱਥ ਦੇ ਕੋਲ ਦੇਖ, ਆ ਦੇਖ।
ਆ ਰਿਹਾ।
ਹਾਂ, ਇਹ ਫਿਰ ਇੱਕਣਾ ਰਹਿ ਜਾਣਾ ਇਹਨੇ, ਫਿਰ ਕੰਮ ਖਰਾਬ ਆ ਇਹਦਾ।
ਬੰਨ ਹੋ ਗਿਆ।
ਹਾਂ, ਫਿਰ ਉਹਨੇ ਟੋਟੀ ਬਣ ਜਾਣਾ।
ਨਹੀਂ, ਹੁਣ ਇਹ ਜਿਹੜੇ ਆ ਦੋ ਇਕੱਠੇ ਬੈੱਡ ਸਿਆੜ ਆ, ਇਹ ਦੋ ਇਕੱਠੇ ਬੰਨ ਹੋਣੇ?
ਹਾਂ, ਦੋ ਇਕੱਠੇ।
ਇੱਕਣਾ?
ਹਾਂ, ਇੱਕਣਾ।
ਅੱਛਾ।
ਪਰਲਾ ਰੋਲਾ। ਫੇਰ ਉਹਦੇ ਬਾਅਦ ਇਹ ਦੋਹੇ।
ਫੇਰ ਤਾਂ ਲੋੜ ਹੀ ਨਹੀਂ ਪੈਣੀ।
ਹੈਂ?
ਲੋੜ ਪਊਗੀ?
ਕਾਹਤੇ ਡਬਲ ਕਰਾਉਣਾ ਨਹੀਂ ਪੈਣਾ ਇਹ। ਹਾਂ। ਇਹ ਤਾਂ ਮੈਨੂੰ ਡਬਲ ਤੇ ਵੀ ਟ੍ਰਿਪਲ ਲੱਗਦਾ ਤੇਰਾ। ਹਾਂ। ਹਾਂ, ਇਹ ਥੋੜ੍ਹਾ ਸਰਨਾ ਡਬਲ ਗੱਲ। ਹਾਂ, ਕਿਆ ਕਹਿੰਦੀ ਜੀਰੀ ਫਿਰ?
ਜੀਰੀ ਤੂੰ ਦੇਖ, ਠੀਕ ਆ।
ਜੀਰੀ ਐਨ ਇੱਕ ਨੰਬਰ। ਕਿਹੜੀ ਵੈਰਾਈਟੀ, 110?
ਇਹ 110 ਸਾਰੀ ਥੱਲੇ ਥੱਲੇ ਉਹ ਤੱਕ। 5-6 ਕਿੱਲੇ।
ਹਾਂ, ਜੀਰੀ ਵਧੀਆ ਐਨ ਇੱਕ ਨੰਬਰ।
ਉਹਦਾ ਫਰਕ ਆ ਸਾਲਾ, ਬਿਨਾਂ ਕੱਦੂ ਤੇ ਲਾਇਆ ਵਾ ਉਹ ਖੇਤ। ਆ ਇਹਦੇ ਨਾਲ ਨਾਲ ਹੀ ਤੇ ਇੱਕ ਦਿਨ ਬਾਅਦ ਹੀ ਲੱਗਿਆ ਵਾ।
ਓਹੋ।
ਇਹਦੇ ਚ ਦੇਖ ਲੈ, ਹਲੇ ਕਿਤੇ ਮਾੜਾ ਮੋਟਾ ਤੈਨੂੰ ਹਵਾ ਜੀ ਦਿਖਦੀ ਆ, ਛਿੱਦਾ ਜਿਹਾ ਫਿਰ।
ਹਾਂ, ਉਹ 'ਚ ਡੱਕਾ ਨਹੀਂ ਦਿਖਦਾ।
ਉਹਦੇ ਡੱਕਾ ਵੀ ਨਹੀਂ ਹੈਗਾ। ਗਰੋਥ ਵੀ ਜ਼ਿਆਦਾ ਸਾਲੇ ਦੀ, ਫਟਾਰਾ ਵੀ ਜ਼ਿਆਦਾ।
ਬਿਨਾਂ ਕੱਦੂ ਤੇ ਫਰਕ ਆ।
ਹੈਂ, ਹਾਂ। ਮੇਰੇ ਹਿਸਾਬ ਨਾਲ ਤਾਂ ਬਾਕੀ ਹਰੇਕ ਦਾ ਆਪਣਾ।
ਰੂਟਾਵੇਟਰ ਕਾ ਬਾਅਦ ਕਿ ਸੁਹਾਗਾ ਹੀ ਮਾਰਿਆ ਵਾ ਤਾਂ?
ਨਹੀਂ, ਉਰੇ ਰੂਟਾਵੇਟਰ ਨਾਲ।
ਨਾ, ਉਹਨੂੰ।
ਉਹ ਕੱਲਾ ਸੁੱਕੇ ਚ ਰੂਟਾਵੇਟਰ ਨਾਲ ਵਾਹਿਆ ਵਾ।
ਹਾਂ, ਮੈਂ ਵੀ ਤਾਂ ਇੱਕਣੀ ਬੀਜਿਆ ਉਹ ਉੱਪਰਲਾ।
ਹਾਂ, ਹਾਂ। ਉਹ ਕੱਲਾ ਰੂਟਾਵੇਟਰ ਨਾਲ ਤਾਂ।
ਨਾ, ਨਾ, ਠੀਕ ਆ।
ਸੁੱਕੇ ਚ ਰੂਟਾਵੇਟਰ ਵਾਹ ਕੇ ਬਸ ਉਹਦੇ ਨਾਲ ਕਰਿਆ ਵਾ।
ਚੱਲ 18 ਦੇਖੀਏ ਤਾਂ 18 ਕਿਆ ਕਹਿੰਦਾ। ਇਹ 95 ਆ ਕੱਤਕੀ, ਇਹ ਆ ਜੀ 18 ਫਰਵਰੀ ਵਾਲਾ। ਗੰਨਾ ਤੇ ਇਹ ਵੀ ਵਧੀਆ ਯਾਰ।
ਇਹ ਬੀਜਿਆ ਹੋਇਆ ਵਾ ਮੈਂ 20, 18, 20 ਕੁ ਫਰਵਰੀ ਨੂੰ ਬੀਜਿਆ ਵਾ।
ਗੰਨਾ ਇਹ ਵੀ ਵਧੀਆ।
20 ਫਰਵਰੀ ਨੂੰ ਬੀਜਿਆ।
ਨਾ, ਨਾ, ਠੀਕ ਆ ਇਹ।
ਠੀਕ ਆ।
ਐਨ ਓਕੇ ਇਹ ਵੀ। ਬਾਈ ਚਾਹੇ ਵੀ ਥੋੜਾ ਸੈਟਅਪ ਕੱਖ ਜਿਹਾ ਹੋਊਗਾ, ਝਟਪਟ ਮਾਰੀ ਤੇ।
ਉਹ ਆਹ ਸਾਲਾ ਵਿੱਚ ਨੂੰ ਵੜ ਜਾਂਦਾ ਇੱਧਰ ਸਾਈਡਾਂ ਪਰ ਸੌਂਕਾ ਜਿਹਾ। ਐਂ ਤਾਂ ਜੇ ਮੀਂਹ ਆ ਗਿਆ, ਗਲ ਗੁਲ ਜਾਣਾ ਸਾਰਾ।
ਇਹ 110 ਨੰਬਰ। ਹੁਣ ਸੱਚੋ ਸੱਚ ਦੱਸੀ ਜੀ, ਰੇਹ ਕਿੰਨਾ ਪਾਇਆ? ਜਿਹੜੇ ਹਿਸਾਬ ਕੇ ਲਈ ਛਾਲਾਂ ਮਾਰਦੀ ਜਾਂਦੀ ਆ।
ਬਾਈ ਪਾਇਆ ਹੁਣ ਤੱਕ ਇੱਕ ਯੂਰੀਆ।
ਬਸ?
ਹਾਂ।
ਹੋਰ?
ਕੁਛ ਨਹੀਂ ਪਾਇਆ।
ਡਾਇਆ?
ਇੱਕ ਇੱਕ ਥੈਲਾ ਡਾਇਆ।
ਥੋੜਾ ਨਾਲੇ ਕਹਿੰਦਾ ਕੁਛ ਨਹੀਂ ਪਾਇਆ, ਦੇਖ ਲੈ।
ਨਹੀਂ, ਮਤਲਬ ਹੋਰ ਯੂਰੀਆ ਨਹੀਂ ਵੱਧ ਪਾਇਆ ਹਲੇ ਇਹਦੇ ਚ।
ਹਾਂ।
ਇਹ ਲੱਗੀ ਵੀ ਸਮਝ ਲੈ ਹੁਣ ਤੂੰ 16 ਤਰੀਕ ਦੀ, 15 ਦੀ।
ਇਹਦੇ 'ਚ ਯੂਰੀਆ ਪਾਇਆ ਮੈਂ 30 ਤਰੀਕ ਨੂੰ ਪਹਿਲਾ, 15 ਦਿਨ ਦੀ ਹੋਏ ਤੇ।
ਹਾਂ, ਇੱਕ ਥੈਲਾ।
ਇੱਕ ਥੈਲਾ।
ਇੱਕ ਪਾਇਆ ਡਾਏ ਦਾ ਸ਼ੁਰੂ ਚ।
ਇੱਕ ਡਾਇਆ ਦਾ ਪਾਇਆ ਅੱਜ ਪੰਜਵੇਂ ਛੇਵੇਂ ਦਿਨ ਸਮਝ ਲਾ।
ਹੋਰ ਕੁਝ ਰਲਾ ਕੇ ਨਾਲ?
ਜਿੰਕ ਪਾਈ ਆ 5-5 ਕਿਲੋ।
ਹਜੇ ਹੋਰ ਦੱਸ ਦੇ ਵੀ ਨਿਕਲੇ ਹੋਣੀ ਹੋਰ ਹਜੇ ਕੁਛ।
ਉਹ ਇੱਕ ਪੈਕਟ ਜਿਹਾ ਪਾਇਆ ਮਾਈਕੋਰਾਈਜ਼ਾ ਜਿਹਾ ਸਾਲਾ।
ਹਾਂ, ਮੈਂ ਉਹੀ ਕਹਿੰਦਾ ਵੀ ਦੱਸ ਹੀ ਜਾਣਾ, ਹਜੇ ਨਿਕਲੀ ਜਾਣਾ ਹੌਲੀ ਹੌਲੀ। ਇਹ ਪੁਲਿਸ ਵਾਲਿਆਂ ਵਾਂਗੂ ਪੁੱਛਤਾਛ ਕਰਨੀ ਪੈਣੀ, ਤਾਂ ਤਾਂ ਹੌਲੀ ਹੌਲੀ ਦੱਸਣਾ ਵੀ ਕਿਆ ਕਿਆ ਪਾਇਆ।
ਨਹੀਂ ਨਹੀਂ, ਆਹੀ ਤਿੰਨ ਚੀਜ਼ਾਂ ਪਾਈਆਂ।
ਚਾਰ ਹੋ ਗਈਆਂ, ਨਾਲੇ ਕਹਿੰਦਾ ਕੁਛ ਨਹੀਂ ਪਾਇਆ, ਦੇਖ ਲੈ।
ਆ ਚਾਰ ਪਾਈਆਂ।
ਤਾਂ ਹੀ ਤਾਂ ਛਾਲਾਂ ਮਾਰਦੇ ਜਾਂਦੇ ਹਨ।
ਮੈਨੂੰ ਐਂ ਤਾਂ ਮੈਂ ਕਿਹਾ ਚੋਈ ਕਰਕੇ ਇੱਕ ਵਾਰ ਹਵਾ ਜੀ ਲੱਗ ਲਵੇ ਨਾ, ਹਨਾ।
ਨਾ ਨਾ, ਠੀਕ ਆ, ਕੱਲ ਨੂੰ ਪਾਣੀ ਲਾ ਦੀ ਹੁਣ।
ਹਾਂ, ਕੱਲ ਨੂੰ ਜੇ ਮੀਂਹ ਨਾ ਪਿਆ। ਹੁਣ 2 ਦਿਨ ਮੈਂ ਤਾਂ ਮੀਂਹ ਕਰਕੇ ਨਹੀਂ ਮੋਟਰਾਂ ਚਲਾਈਆਂ, ਜਮਾਂ ਹੀ ਸੁਕਾ ਦਿੱਤੇ ਇੱਕ ਵਾਰੀ।
ਨਾ ਨਾ, ਠੀਕ ਆ।
ਹੂੰ।
ਹੁਣ ਤਾਂ ਅੱਜ ਸਮਝ ਲੈ 18 ਦਿਨ ਦੇ ਧਾਨ ਹੋ ਗਏ ਇਹ।
ਅੱਜ ਕਿੰਨੀ ਤਰੀਕ ਹੋ ਗਈ? 3 ਹੋ ਗਈ।
ਹਾਂ, ਤਿੰਨ, 16 17 ਦਿਨ ਦੇ ਹੋ ਗਏ।
ਹਾਂ, 16 17 ਦਿਨ ਦੇ ਹੋ ਗਏ।
ਬਹੁਤ ਆ, ਹਵਾ ਵੀ ਲੱਗਣੀ ਚਾਹੀਦੀ ਥੋੜੀ ਜਿਹੀ ਯਾਰ।
ਇਹ ਚ ਰਹਿ ਕਿੰਨਾ ਕੁ ਪਾਈਏ ਹੁਣ 10 ਚ? ਤਿੰਨ ਤਿੰਨ ਥੱਲੇ ਪੈ ਜੂਗੇ, ਤਿੰਨ ਪਾ ਦਈਏ।
ਪੈ ਜਾਣੇ ਚ ਤਿੰਨ। ਢਾਈ ਪੌਣੇ ਤਿੰਨ ਖਾ ਜਾਣੇ ਨੇ।
ਹੂੰ। ਇੱਕ ਨਾਲ ਤਾਂ ਹਲੇ ਦੇਖਣ ਵੀ ਨਹੀਂ ਲੱਗਿਆ ਮੈਨੂੰ, ਪਰ ਫਰਕ ਆ ਪਿਆ, ਫਰਕ ਪੈ ਗਿਆ।
ਲੱਗਦਾ ਕਿ ਆ ਦੇਖਣਾ ਕਾਲੇ ਤਾਂ ਪਏ ਆ। ਹੂੰ, ਫਰਕ ਤਾਂ ਹੈਗਾ ਯਾਰ, ਪਰ ਤੇਰੀਆਂ ਲਾਈਨਾਂ ਐ ਦਿਖਦੀਆਂ, ਹੁਣ ਦੂਏ ਲੋਟ ਪਾਈ।
ਅੱਛਾ, ਵੀ ਜਿੱਥੇ ਨੂੰ ਫਾਂਟਾਂ ਲੰਗੀਆਂ ਵੀ ਆ।
ਹਾਂ ਹਾਂ, ਫਿਰ ਉੱਚੀ ਜਗ੍ਹਾ ਉਹ।
ਨਹੀਂ, ਫਾਂਟਾਂ ਨਹੀਂ ਦੇਖਦੀਆਂ ਮੈਂ। ਇਹ ਹਵਾ ਕਰਕੇ ਤੈਨੂੰ ਪਤਾ ਹੀ ਉਹ ਲੱਗਦੇ ਆ।
ਚੱਲ ਹੋ ਜਾਂਦਾ ਹੈ ਹੁਣ ਤਾਂ।
ਹਾਂ, ਪਰ ਚੱਲ
ਧਾਨ ਇੱਕ ਨੰਬਰ ਐ ਨਾ, ਮਾਰਦੇ ਛਾਲਾਂ। ਪਰ ਆਏ ਵੀ ਇੱਥੇ ਪਾਣੀ ਆਉਣ ਦਾ ਡਰ ਰਹਿੰਦਾ, ਵਧੀਆ ਕਰਿਆ ਪੈਣਾ ਇਹ।
ਪਾਣੀ ਇੱਥੇ ਬਥੇਰਾ ਆ ਜਾਣਾ, ਪਾਣੀ ਦਾ ਅੰਤਰ ਰਹਿਣਾ ਸਾਲਾ ਕਿ ਨਹੀਂ?
ਹਾਂ ਹਾਂ,
ਪਾਣੀ ਉਹ ਪਾਣੀ ਹੋ ਜਾਣਾ, ਤਾਂ ਹੀ ਤਾਂ ਸੁਕਾਏ ਆ ਮੜੇ ਜੀ।
ਉਹੀ ਚੱਕਰ ਆ, ਘਟਾ ਚੜੀ ਵੀ ਤਾਂ ਹੈਗੀ ਕਾਲੀ ਅੱਜ ਵੀ।
2 ਦਿਨ ਤੇਰੇ ਸਾਹਮਣੇ ਮੀਂਹ ਕਰਕੇ ਹੀ ਉਹ ਹੁੰਦਾ ਰਿਹਾ।
ਸਵੇਰੇ ਬਥੇਰਾ ਪੈ ਲਿਆ ਅੱਜ, ਪਰ ਅੱਜ ਹੁਣ ਸ਼ਾਮ ਨੂੰ ਨਹੀਂ ਹਜੇ ਹੈਗਾ, ਪਰ ਉਹਨਾਂ ਨਹੀਂ ਪਿਆ ਫੇਰ ਵੀ।
ਹਾਂ, ਤੇਰੇ ਸਾਹਮਣੇ ਹੀ ਆ ਖੇਤਾਂ 'ਚ, ਉਧਰ ਜ਼ਿਆਦਾ ਮੀਂਹ ਆ।
ਹਾਂ, ਚੰਡੀਗੜ੍ਹ ਕੀ ਨਹੀਂ ਜ਼ਿਆਦਾ ਮੀਂਹ ਆ। ਮੈਂ ਸਵੇਰੇ ਉੱਥੇ ਤੇ ਆਇਆ ਅੱਜ।
ਹੁਣ ਅਸੀਂ ਕੱਲ ਐ ਤਾਂ ਚਮਕੌਰ ਗਏ ਆ, ਮੈਂ ਹਰਸ਼ਵੀਰ ਸਮਾਨ ਜਿਹਾ ਚੱਕਣ ਉੱਥੇ, ਉਹ ਕਹਿੰਦਾ ਕੱਲ ਕਿਣੀ ਵੀ ਨਹੀਂ ਪਈ ਆਪਣੇ।
ਹਾਂ ਹਾਂ, ਬਹੁਤ ਵਧੀਆ ਲੱਗ ਗਿਆ ਆਪਣੇ।
ਕੱਲ ਸਵੇਰੇ ਫਿਰ ਵੀ ਅੱਧਾ ਕੁ ਘੰਟਾ ਵਧੀਆ ਲੱਗਿਆ। ਹਾਂ, ਉਹ ਕਹਿੰਦਾ ਚਮਕੌਰ ਇੱਕ ਕਿਣੀ ਵੀ ਨਹੀਂ ਤੀ ਹੈਗੀ।
ਉਹੀ ਚੱਕਰ ਹੋ ਜਾਂਦਾ।
ਹੂੰ।
ਚੱਲ ਚਲੀਏ ਫਿਰ।
ਹੁਣ ਉਹ ਪਰਲੇ ਪਾਸੇ ਨਾਲੋਂ ਆ ਉਰਲੇ ਪਾਸੇ ਦੇਖ, ਇਹਦੇ ਚ ਨਾ ਉਹ ਤਵੀਆਂ ਵਾਲਾ ਜਿੰਦਾ ਫੇਰਿਆ ਦਾ।
ਪਰਾਂ ਨਹੀਂ ਫੇਰਿਆ?
ਨਾ, ਇਹ ਸਿਆਣਾ ਚ ਫੇਰਿਆ ਦਾ 8-10 ਸਿਆੜਾਂ ਚ, ਉਹ ਜਿੱਥੇ ਤੱਕ ਤੈਨੂੰ ਜ਼ਿਆਦਾ ਨਹੀਂ।
ਹਾਂ, ਨਹੀਂ, ਸਾਰੇ ਜਗ੍ਹਾ ਤੇ ਨਹੀਂ ਫੇਰਿਆ ਤੈਂ।
ਤੇ ਯਾਰ ਸਾਲਾ ਪੱਟ ਹੋਈ ਜਾਂਦਾ ਤਾ।
ਮੈਂ ਕਿੱਥੇ ਦਾ ਉਦੋਂ, ਮੈਂ ਹੈ ਹੀ ਨਹੀਂ ਦੌਰੇ।
ਤੂੰ ਪਤਾ ਨਹੀਂ ਕਿੱਥੇ ਦਾ ਉਦੋਂ, ਮੈਂ ਯਾਰ ਕਾਲਾ ਖੋਜਲੀ ਗਏ।
ਲੈ ਤੂੰ ਦਾਦਾ ਆਪਾਂ ਦੂਆ ਤਵੀਆਂ ਵਾਲਾ ਵੀ ਨਾ ਪਾਉਂਦਾ ਜੇ, ਇਹ ਦੂਆ ਜਿੰਦਾ ਪੁੱਠਾ ਕਰਕੇ ਪਾ ਦਿੰਦਾ।
ਫਰਕ ਆ ਗੰਨੇ ਦਾ ਕਿਹੜਾ?
ਤਵੀਆਂ ਵਾਲਾ ਵੀ ਪੁੱਠੇ ਕਰ ਲੈਂਦਾ।
ਹੁਣ ਤੂੰ ਮੰਨੂਗਾ, ਆ ਉੱਥੇ ਤੱਕ ਤੈਨੂੰ ਗੰਨਿਆਂ ਦੇ ਮਿਹੜੇ ਲੱਗ ਦਿਖਦੇ ਆ, ਗੰਨੇ ਦਾ ਰੰਗ ਦਾ ਵੀ ਫਰਕ ਆ।
ਹਾਂ, ਉਹ ਤਾਂ ਦਿਖਦਾ ਹੀ ਆ। ਹੂੰ,
ਉੱਥੇ ਤੱਕ ਤਵੀਆਂ ਵਾਲਾ ਜਿੰਦਾ ਫੇਰਿਆ ਵਾ,
ਉਹ ਤਾਂ ਦਿਖਦਾ ਹੀ ਹੈ ਨਾ।
ਮਤਲਬ ਮਿੱਟੀ ਲਾਈ ਵੀ ਆ।
ਆ ਮੈਂ ਸਮਝ ਗਿਆ ਤੇਰੀ ਗੱਲ।
ਹਾਂ, ਮਿੱਟੀ ਲਾਈ ਵੀ।
ਉਹਨੂੰ ਜੜ ਨੂੰ ਹੋਰ ਮਿੱਟੀ ਮਿਲ ਗਈ, ਜਿੰਨੀ ਮਿੱਟੀ ਮਿਲੂਗੀ ਉਨੀ ਗਰੋਥ ਆ ਉਹਦੀ।
ਹਾਂ ਹਾਂ,
ਤੂੰ ਸਾਰੇ 'ਚ ਕਰਨਾ ਤਾਂ ਨਾ ਇਹ, ਮੈਨੂੰ ਤਾਂ ਐਂ ਵੀ ਤੂੰ ਤਾਂ ਸਾਰੇ 'ਚ ਫੇਰ ਗਿਆ।
ਆਹ ਦੇਖ ਲੈ ਉਹਨੇ ਨਾ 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 ਨਾ, ਉੱਥੇ ਤਾਂ ਗੰਨਾ ਪੱਟ ਬਹੁਤ ਹੁੰਦਾ ਦਾ ਇੱਕ।
ਪੱਟ ਕੇ ਆਉਣਾ ਤੇਰਾ ਸਾਂਭਣਾ ਵੀ ਪੈਣਾ, ਉਹਨੇ ਗਿਰਨਾ ਵੀ ਆ।
ਹਨੇਰਾ ਦਾ 8 8:30 ਹੋ ਗਏ ਸਾਨੂੰ ਉਰੇ।
ਉਹਨੇ ਤੇਰਾ ਗਿਰਨਾ ਵੀ ਆ ਬਿਨਾਂ ਮਿੱਟੀ ਤੇ, ਜੜ ਤਾਂ ਉੱਪਰ ਪਈ ਆ ਉਹਦੀ।
ਹਾਂ, ਉਹ ਵੀ ਹੈ।
ਮੈਨੂੰ ਤਾਂ ਐਂ ਤਾਂ ਵੀ ਤੂੰ ਸਾਰੇ ਨੂੰ ਲਾ ਗਿਆ ਕਿਤੇ।
ਨਹੀਂ, ਸਾਰੇ ਨੂੰ ਨਹੀਂ ਲੱਗੀ ਹੈਗੀ, ਤੈਨੂੰ ਐਵੇਂ ਕਹਾਂ। ਇਹਨਾਂ ਨੂੰ ਹੀ ਲੱਗੀ ਆ 8-10 ਸਿਆੜ, 10-15 ਸਿਆੜ ਜਿਹੜੇ ਇੱਧਰ ਦਿਖਦੇ ਆ ਤੈਨੂੰ, ਇਹਨਾਂ ਨੂੰ ਹੀ ਲੱਗੀ ਆ।
ਫਿਰ ਤਾਂ ਕੰਮ ਖਰਾਬ ਆ ਭਰਾਵਾ, ਪਹਿਲਾਂ ਬਣਾਉਣਾ ਪੈਣਾ ਉਹ, ਕਿਉਂਕਿ ਸੁਹਾਗਾ ਵੀ ਨਹੀਂ ਵੱਜਿਆ ਵਾ ਉਹਨੂੰ, ਉਹਦੀ ਜੜ ਬਹੁਤ ਉੱਪਰ ਆ।
ਨਹੀਂ, ਸੁਹਾਗਾ ਨਹੀਂ ਮਾਰਿਆ, ਸੁਹਾਗਾ ਸੁੱਗਾ ਨਹੀਂ ਮਾਰਿਆ।
ਉਹੀ ਕਹਿੰਦਾ ਮਾੜੀ ਮੋਟੀ ਗਡਾਈ ਕਾ ਮਿੱਟੀ ਪਈ ਆ ਬਸ।
ਨਹੀਂ, ਐਂ ਕਰ ਰਹੇ ਕਰੇ ਯਾਰ, ਮੇਰੇ ਹਿਸਾਬ ਨਾਲ ਤਾਂ ਸੁਹਾਗਾ ਮਾਰ ਲਵੇ ਮਿੱਟੀ ਮੁੱਟੀ ਦੇ ਚੱਕਰਾਂ ਨਾਲ।
ਸੁਹਾਗਾ ਮਾਰਨ ਦੀ ਲੋੜ ਹੀ ਨਹੀਂ ਯਾਰ, ਇਹਨਾਂ ਤੋਂ ਲੇਬਰ ਰੱਖ ਕੇ ਕਹੀਆਂ ਗੱਲ ਚੜਾ ਦੇ ਚਾਹੇ। ਕਿੰਨੀ ਕੁ ਲਾਈਨ ਆ? 100 ਲਾਈਨ ਨਹੀਂ ਹੈਗੀ।
ਹੁਣ ਥੋੜੋ ਚੜਨੀ ਤੇ ਫਿਰ ਜਾਂ ਗੰਨਾ ਛੋਟਾ ਤਾਂ।
ਹੁਣ ਨਹੀਂ ਚੜਨੀ, ਪਹਿਲਾਂ ਕਹਿੰਦਾ ਮੈਂ ਛੋਟੇ ਨੂੰ। ਹਾਂ, ਜੇ ਤੇਰੇ ਕੋਲ ਨਹੀਂ ਸਾਧਨ ਹੈਗਾ, ਕਿਆ ਲੱਗਦਾ ਇੱਕ ਦਿਹਾੜੀ ਵਿੱਚ ਬੰਦੇ ਨੇ 20 ਲਾਈਨਾਂ ਵੀ ਚੜਾਤੀਆਂ, 5 ਦਿਨ ਦਾ ਕੰਮ ਆ।
ਉਹ ਅਸਲ 'ਚ ਚੜ੍ਹ ਤਾਂ ਟਰੈਕਟਰ ਨਾਲ ਵੀ ਜਾਣੀ ਦੀ ਛੋਟੇ ਪਰ ਤਾਂ। ਹੁਣ ਜਦ ਮੈਂ ਉਧਰ ਨੂੰ ਲੰਘਿਆ ਵਾ ਤਾਂ ਲੇਟ ਹੋ ਗਿਆ ਕੰਮ। ਟਰੈਕਟਰ ਵੀ ਸਾਲਾ ਗੰਨਾ ਵੱਢਦਾ ਬਹੁਤ ਆ, ਪੱਟਦਾ ਬਹੁਤ ਆ। ਇੱਕ ਜਿੰਦਾ ਫੁੱਲ ਖੋਲ ਲਿਆ ਸੀ, ਪੁੱਠਾ ਵੀ ਕਰ ਲਿਆ।
ਉਹ ਵੀ ਲਾਈਨਾਂ ਦੇਖਣੀਆਂ ਪੈਂਦੀਆਂ ਨਾ ਸਭ ਕੁਝ।
ਹਾਂ
ਤੈਨੂੰ ਕਿਹਾ ਲਾਈਨ ਦੀ ਸੈਟਿੰਗ ਹੁੰਦੀ ਆ ਵੀ ਟਰੈਕਟਰ ਕਿੰਨਾ ਚੌੜਾ ਏ, ਉਹ ਫੇ ਉਹ ਹਿਸਾਬ ਨਾਲ ਤੇਰੇ ਸਿਆੜ ਨਿਕਲਦੇ ਆ।
ਹਾਂ ਹਾਂ
ਹੁਣ ਕਿਤੇ ਸਿਆੜ ਬੰਦਾ ਵੱਧ ਘੱਟ ਕੱਢ ਲਵੇ, ਟਰੈਕਟਰ ਹੋਰ ਹੋਵੇ। ਹੁਣ ਜੇ ਮੰਨ ਲਾ 12 ਦੇ ਟਾਇਰਾਂ ਹੈਗਾ ਤਾਂ ਸੀੜਨਾ ਏ, ਤਾਂ ਤੇਰੇ 2 ਫੁੱਟ ਦੇ ਸਿਆੜ ਚਾਹੀਦੇ ਆ, 2 ਤੇ ਘੱਟ ਨਹੀਂ ਚਾਹੀਦੇ।
ਹਾਂ ਹਾਂ
22 inch, 14, 26 inch, 24, 26, 28, ਉਹ ਵਧੀਆ ਸੀਡ ਦਾ।
ਹਾਂ।
ਜੇ ਤੂੰ ਉਹਨੂੰ ਘੱਟ ਕਰਤਾ ਫਿਰ ਸੀਡ ਨਹੀਂ ਹੁੰਦਾ, ਉਹ ਸਿਆੜ ਤੋੜਦਾ ਉਹ।
ਚਲੋ, ਯਾਨੀ ਮੈਂ ਤੁਹਾਨੂੰ ਫਰਕ ਦਿਖਾਇਆ ਵੀ ਉੱਥੇ ਤੱਕ ਉਹ ਫੇਰਿਆ ਵਾ ਜਿੰਦਾ, ਮਤਲਬ ਮਿੱਟੀ ਲਾਈ ਵੀ ਆ ਜਿਹੜਾ।
ਚੱਲ ਕੋਈ ਨਹੀਂ, ਫਰਕ ਤਾਂ ਹੈਗਾ ਹੀ ਆ। ਹੂੰ ਹੂੰ ਆਜੂ ਅੱਜ ਮੀਂਹ ਕਿ ਨਹੀਂ?
ਆ ਜਾਵੇ ਹੁਣ ਤਾਂ ਯਾਰ, ਹੋਰ ਕਿਆ।
ਨਾ ਕਿ ਉਹੀ 9-10 ਤਰੀਕ ਲਿਆਉਣੀ ਆ।
ਨਹੀਂ, 9-10 ਉਹ ਤਾਂ ਨਾ ਆਵੇ, ਆ ਸਹਿੰਦਾ ਸਹਿੰਦਾ ਜਾਂ ਪਈ ਜਾਵੇ ਵਧੀਆ ਹੈ।
ਹੈ ਬਹੁਤ ਨਜ਼ਾਰਾ ਇਹਦਾ ਮੀਂਹ ਦਾ, ਧਾਨਾਂ ਨੂੰ, ਗੰਨੇ ਨੂੰ, ਕਣਕ ਨੂੰ, ਸੌਰੀ, ਚਰੀਆਂ ਬਾਜਰਿਆਂ ਨੂੰ ਬਹੁਤ ਲੱਗਦਾ।
ਹਾਂ, ਸਾਰੇ ਕਾਸੇ ਨੂੰ। ਹਾਂ, ਹੁਣ ਅੱਜ ਵੀ ਤਕਰੀਬਨ ਮੌਸਮ ਠੰਡਾ ਜਿਹਾ ਹੀ ਆ ਆਪਣੇ ਸਵੇਰ ਦਾ ਹੀ।
ਨਹੀਂ, ਗਰਮੀ ਨਹੀਂ ਹੈਗੀ ਅੱਜ।
ਹਾਂ, ਗਰਮੀ ਨਹੀਂ ਹੈਗੀ। ਕੱਲ ਵੀ ਇੱਕਣਾ ਹੀ ਰਿਹਾ ਬਹੁਤਾ, ਮੌਸਮ ਜਿਹਾ ਵੀ ਠੰਡਾ ਰਹਿੰਦਾ।
ਹਾਂ
ਚੱਲ ਨਾ ਹੁਣ ਇਹਨਾਂ ਚ ਡਾਇਆ ਡੂਆ ਕੋਈ ਮੇੜੇ ਮੂੜੇ।
ਨਾ ਵਧੀਆ ਇਹ। ਮੇੜੇ ਬੰਨ ਕੇ ਕਾਰਵਾਈ ਕਰਾਂਗੇ ਫੰਗੀ ਸਾਈਡ ਦੀ, ਮੇੜੇ ਬੰਨ ਕੇ ਦੱਸਾਂਗੇ।
ਅੱਛਾ,
ਪਹਿਲਾਂ ਤਾਂ ਤੂੰ ਮੰਨੀ ਨਹੀਂ ਹੈਗੀ ਮੇਰੀ, ਸ਼ੁਰੂ 'ਚ ਤੈਨੂੰ ਕਿਹਾ ਤਾ, ਪਹਿਲਾਂ ਵਾਲੀ ਰਹਿ ਗਈ ਤੈਨੂੰ ਜਾਂ ਕਿਹਾ ਤਾਂ।
ਕਿਹੜੀ ਉਹ ਪਹਿਲਾਂ? ਹਾਂ, ਪਹਿਲਾਂ ਵਾਲੀ ਰਹਿ ਗਈ।
ਚੱਲ ਕੋਈ ਨਹੀਂ, ਹੁਣ ਮੇੜੇ ਬੰਨ ਕੇ ਕਾਰਵਾਈ ਸ਼ੁਰੂ ਕਰਾਂਗੇ ਜੀ।
ਹਾਂ,
ਪਹਿਲਾਂ ਮੇੜੇ ਨੂੰ ਬੰਦੇ ਲੱਭਦੇ ਆ ਹੁਣ।
ਨੀਤੀ ਇਹਨਾਂ ਨੂੰ ਮੈਂ ਪੁੱਛ ਲਾਂ
ਨਤੀਆਂ ਵੀ ਧਾਨ ਲਾਉਂਦੇ ਆ ਹਲੇ।
ਨਾ। ਚੱਲ ਹਲੇ 15 ਦਿਨ ਤਾਂ ਲੰਘੇ ਜਾਣੇ
ਚੱਲ ਚਲੀਏ। ਲਓ ਜੀ, ਇਹ ਕਿੰਨੇ ਕਿੱਲੇ? 2.5 ਕਿੱਲੇ ਹੈਗੇ ਆ।
ਤੇਰੇ ਸਾਹਮਣੇ ਹੀ ਆ, ਤੂੰ ਹੀ ਮਣੀ ਕਿੰਨੇ
ਮੇਤੀ ਬਣਾ ਦੇ, ਖੇਤ ਸਾਲੇ ਤੇਰੇ ਆ, ਤੁਸੀਂ ਸਾਰਾ ਕੁਝ ਮੇਰੇ ਗਲ ਪਾਈ ਜਾਇਆ ਕਰੋ ਨਾ। ਖੇਤ ਤੇਰੇ ਆ, ਮੈਨੂੰ ਪਤਾ ਹੈ ਕਿੰਨੇ ਆ, ਦੇਖ ਲੈ। ਆ ਸੁਣ ਲਓ ਜੀ ਵੀਡੀਓ 'ਚ ਗੱਲ ਇਹਦੀ, ਖੇਤ ਇਹਦੇ ਆ, ਮੈਨੂੰ ਪੁੱਛਦਾ ਕਹਿੰਦਾ ਕਿੰਨੇ ਆ।
ਨਹੀਂ ਮਣੀ
ਚੱਲ ਕੋਈ ਨਹੀਂ
ਭਾਈ।
ਨਾ, ਖੇਤ ਤੇਰੇ ਆ, ਪੁੱਛਦਾ ਤੂੰ ਮੈਨੂੰ ਆ ਕਿੰਨੇ ਆ। ਹੈ ਹਾਂ
ਮੇਰੀ ਸੁਣ ਲਾ, ਮੈਂ ਨੀਤੀ ਇਹਨਾਂ ਨੂੰ ਪਰਸੋਂ ਚੌਥੇ ਕਿਹਾ, ਮੈਂ ਕਿਹਾ ਵੀ ਆਪਣਾ ਹਿਸਾਬ ਕਿਤਾਬ ਕਰ ਲਿਓ।
ਹਾਂ ਹੂੰ
ਕਹਿੰਦੇ ਵੀ ਠੀਕ ਆ।
ਹਾਂ
ਮਹਾ ਜੋ ਵੀ ਹੈਗਾ ਆਪਣਾ ਰੇਟ ਰੂਟ ਸੌਦਾ ਨਿਕਲਿਆ ਹੋਇਆ, ਆਪਣੇ ਪੈਸੇ ਲੈ ਲਓ।
ਹਾਂ ਹਾਂ
ਮਹਾ ਪਰ ਮੈਂ ਦੇਣੇ ਜ਼ਿਆਦਾ ਜਿੱਦਣ ਪੰਮੇ ਦੇ ਖੇਤ ਤੁਸੀਂ ਬਣਾ ਲਏ, ਉਹਨੇ ਕਰਨੇ ਤੇਰੇ ਤੇ।
ਹੂੰ ਹਾਂ ਲੈ,
ਮੈਂ ਤੁਸੀਂ ਪੰਮੇ ਪਰ ਯਕੀਨ ਕਰਨਾ, ਮੈਂ 8.5 ਕਹਿ ਦੇਵਾਂ, ਮੈਂ 10 ਕਹਿ ਦੇਵਾਂ, ਮੈਂ 11 ਕਹਿ ਦੇਵਾਂ, ਉਹਨੇ ਮੰਨਣਾ ਨਹੀਂ ਹੈਗਾ।
ਅੱਛਾ ਤੁਸੀਂ ਮੰਨਣਾ ਨਹੀਂ।
ਕਿੱਲੇ ਨੂੰ 6 ਵਿੱਘੇ ਦੱਸੀ ਜਾਂਦੇ ਆ, ਉਹ ਹੇਠਲਾ ਟੋਭੇ ਵਾਲਾ ਖੇਤ ਆ, ਉਹਨੂੰ 1.5 ਕਿੱਲੇ ਦੱਸੀ ਜਾਂਦੇ ਉਦਣ ਤੋਂ।
ਹਾਂ ਅੱਛਾ,
ਕਹਿੰਦੇ ਉਹ ਤਾਂ 1.5 ਕਿੱਲਾ, ਉਹ ਪਿੰਡ ਵਾਲੇ ਖੇਤਾਂ ਨੂੰ ਕਿੱਲਾ ਕਿੱਲਾ ਸਵਾ ਸਵਾ ਕਿੱਲਾ ਜੀ, ਇਹ ਤਾਂ ਫਲਾਣਾ ਜੀ।
ਆਏ ਜੀ।
ਨਾ, ਉਹਨਾਂ ਨੂੰ ਪੁੱਛ ਕੇ ਕਿਤੇ ਪਹਿਲੀ ਵਾਰੀ ਲਾਉਣ ਲੱਗੇ ਆ ਉਹ।
ਮੈਂ ਆਪ ਉਹੀ ਗੱਲ ਕਹੀ, ਮੈਂ ਕਿਹਾ ਤੁਸੀਂ ਜੱਦੇ ਜੰਮੇ ਜੱਦੇ ਉਰੇ ਆਉਂਦੇ ਆ, ਉਹ ਜੱਦੀ ਉਹ ਜੀਰੀ ਲਾਉਂਦੇ ਆ।
ਜੱਦੀ ਜੀਰੀ ਲਾਉਂਦੇ ਆ।
ਮੈਂ ਅਸੀਂ ਕਿਹੜੇ ਖਾਲੇ ਸਾਲੇ ਵਿੱਚ ਨਾ ਘਟਾਏ ਆ ਨਾ ਵਧਾਏ ਉਹਨਾਂ ਨੂੰ।
ਚੱਲ ਕੋਈ ਨਹੀਂ।
ਨਹੀਂ, ਤੇਰੇ ਭਰੋਸਾ ਜ਼ਿਆਦਾ ਕਰਦੇ ਥੋੜ੍ਹਾ ਜਿਹਾ।
ਲੈ।
ਇਹਨੂੰ ਐਂ ਹੁੰਦਾ ਵੀ ਫੋਨ ਤੋਂ ਮਿਲ ਕੇ ਦੱਸ ਦਿੰਦਾ ਇਹ ਸਾਨੂੰ ਮਾੜਾ ਮੋਟਾ।
ਹਾਂ, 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 ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪੂਰੀ ਸਿੰਘ ਨੂੰ ਮਿਲੋ ਜੀ।
ਸਤਿ ਸ੍ਰੀ ਅਕਾਲ ਜੀ।
ਤੇਰੀ ਪਨੀਰੀ ਹਲੇ ਪੂਰੀ ਨਹੀਂ ਹੋਈ?
ਨਾ, ਇਹ ਵਿਚਾਰੇ ਕਿੱਲੇ ਕਿੱਲੇ ਹੀ ਲਾਉਂਦੇ, ਕਿੱਲੇ ਦੀ ਪੱਟਣ ਆ ਜਾਂਦੇ ਆ।
ਚਾ ਵਧੀਆ ਯਾਰ, ਜਿਹੜੀ ਲੇਬਰ ਤੈਨੂੰ ਮਿਲ ਗਈ, ਚੰਗਾ ਹੋਇਆ। ਉਹਨੇ ਸਾਰੇ ਸਾਡੇ ਵਾਲੇ ਤਾਂ ਫੌਕੇ ਪਾਉਂਦੇ ਇੱਥੇ।
ਹਾਂ।
ਪਨੀਰੀ ਉੱਪਰ ਤੇ ਵੱਢ ਕੇ ਲਾਈਂ, ਇੱਕ ਕੰਮ ਕਰੀਂ।
ਹਾਂ, ਉਹ ਪੈਂਦੀ ਆ ਨਾ।
ਪੈਂਦੀ ਆ ਹਵਾ।
ਹੈਗਾ ਨਾ, ਮੈਂ ਕਿਹਾ ਤੋੜ ਲਓ ਮਾੜੀ ਜਿਹੀ।
ਹਵਾ ਜ਼ਿਆਦਾ ਚੱਲਦੀ ਆ, ਇਹਨੇ ਤੇਰੀ ਉਹ ਕਰ ਦੇਣੀ।
ਲੰਬੀ ਵੇਚ ਜਾਣਾ ਇਹਨੇ।
ਲੰਬੀ ਵੇਚ ਜਾਣਾ ਇਹਨੇ, ਫਿਰ ਡੱਕਾ ਪਾਣੀ ਲਾ ਕੇ ਨਾ ਥੱਲੇ ਮਰ ਜਾਂਦਾ ਗਲ ਕੇ।
ਗਲ ਜਾਂਦਾ। ਜਿਉਂ ਜਿਉਂ ਟਾਈਮ ਹੋਈ ਜਾਂਦਾ, ਫਿਰ ਉਹ ਵੀ ਗਲੀ ਜਾਂਦਾ ਧੁੱਪਾਂ ਤੇ।
ਧੁੱਪਾਂ ਤੇ ਫਰਕ ਪੈਂਦਾ।
ਮੌਸਮ ਵੀ ਠੰਡਾ।
ਮੌਸਮ ਆਊਗਾ ਪੂਰੀ ਕਿ ਨਹੀਂ?
ਜਿਹੜੇ ਹਿਸਾਬ ਨਾਲ ਭਾਈ ਦੱਖਣ ਚੱਲਦਾ, ਮੇਰੇ ਹਿਸਾਬ ਨਾਲ ਸਵੇਰੇ ਗਈਆਂ ਚੱਕਣੀਆਂ ਪੈਣੀਆਂ।
ਕੱਢਣ ਵਾਸਤੇ ਕਿ ਨਦੀ ਨੂੰ?
ਨਦੀ ਨੂੰ ਲਾ ਲਾ, ਪਾਣੀ ਕੱਢਣ ਖਾਤਰ ਲਾ ਲਾ, ਜਿੱਦਾਂ ਮਰਜ਼ੀ ਲਾ ਲਾ।
ਹਾਂ।
ਜਿਹੜੇ ਹਿਸਾਬ ਨਾਲ ਹਵਾ ਚੱਲਦੀ ਆ, ਉਹ ਹਿਸਾਬ ਨਾਲ ਆਪਾਂ ਕੁਝ ਨਹੀਂ ਕਹਿ ਸਕਦੇ।
ਅੱਛਾ।
ਹਾਂ, ਸਵੇਰੇ ਦੋ ਤਿੰਨ ਝੱਟਾ ਲਾ ਗਿਆ।
ਤੇਰਾ ਪਨੀਰੀ ਕਾ ਸਰ ਜੂਗਾ ਨਹੀਂ?
ਮੇਰਾ?
ਹਾਂ।
ਸਰ ਜਾਣਾ।
ਇਹਦੇ ਕੋਲ ਆਪਣੀ ਹੈ।
ਮੇਰੇ ਕੋਲ ਆਪਣੀ ਬਥੇਰੀ ਖੜੀ ਇਹਨੇ।
ਅੱਛਾ।
ਹਾਂ, ਆ ਮਨਾ ਕਹਿੰਦਾ ਵੀ ਆਹ ਪੱਟ ਲਾ, ਚੱਲ ਬਈ ਇੱਥੇ ਚੱਲ ਵਿਹਲਾ ਹੋ ਜਾਊਗਾ।
ਨਾ, ਨਾ, ਠੀਕ ਆ।
ਹੋ ਜਾਊਗਾ। ਮੈਂ ਚੱਲ ਕੋਈ ਨਾ।
ਸਰਨਾ ਚਾਹੀਦਾ। ਮੈਂ ਕਿਹਾ ਨਹੀਂ ਫਿਰ ਤੈਨੂੰ ਹੋਰ ਪਾਸੇ ਤੇ ਹੀਲਾ ਕਰਦੇ ਤੇ ਹੈਗੀ ਬੰਦੇ ਕੋਲ।
ਨਾ, ਹੈਗੀ ਪਨੀਰੀ ਤਾਂ ਮੇਰੇ ਕੋਲ ਬਥੇਰੀ।
ਵਾਹ, ਕਿਰਪਾ ਕਰੀਂ।
26?
ਹਾਂ, ਚਾਹੀਦੀ।
ਨਾ, ਨਾ।
ਆਹ ਕਿਰਪਾ ਕਰੀਂ ਬਈ, ਉੱਪਰ ਤੇ ਵੱਢ ਕੇ ਲਵਾਈਂ ਜ਼ਰੂਰ, ਯਾਦ ਕਰ।
ਮੈਂ ਤੈਨੂੰ ਕੱਦਾ ਪਹਿਲਾਂ ਕਿਹਾ।
ਹਾਂ, ਇਹਨੇ ਪਹਿਲਾਂ ਵੀ ਕਿਹਾ, ਮੈਂ ਉਹਨੂੰ ਕਹਿੰਦਾ ਉੱਪਰ ਤੇ ਵੱਢ ਦੀ।
ਤੇ ਪਨੀਰੀ ਸਾਰੀ ਉਹ ਹਲੇ ਅੱਜ ਮੈਨੂੰ ਲੱਗਦੀ 26-27 ਦਿਨ ਦੀ ਹੋਈ ਆ ਕੈਮਰੇ।
ਘੱਟੇ ਆ।
ਘੱਟੇ ਆ।
20 ਨੂੰ ਬੀਜੀ ਦੀ ਅਸੀਂ।
10 ਨੂੰ।
ਨਾ, 11 ਨੂੰ, 11 ਨੂੰ।
10-11 ਨੂੰ ਬੀਜੀ ਦੀ, 10 ਨੂੰ।
ਮੈਂ ਆਪਣੀ 10 ਨੂੰ ਬੀਜੀ ਤੀ, ਇਹਨੇ 11 ਨੂੰ ਬੀਜੀ
ਹਾਂ, ਅੱਜ ਇਹ ਦੇਖ ਲੈ, 20-22 ਦਿਨ ਦੀ ਹੋਈ ਆ।
20-22 ਦਿਨ।
ਪਨੀਰੀ ਤਾਂ ਦੇਖ ਲੈ।
ਇਹ ਬਾਈ 26 ਵੱਧਦੀ
ਹੋ।
ਇਹ ਭਾਈ ਹਟੇ ਨਹੀਂ, ਝੋਲੀ ਲੈ ਕੇ ਵਿੱਚ ਲੱਗੇ ਹੀ ਰਿਹਾ।
ਹਾਂ।
ਇੱਥੇ ਫੂਕ ਵੀ ਦਿੱਤੀ ਤੀ, ਆਏ ਦਿਖਦੀ ਫੰਟ।
ਹਾਂ, ਦੇਖ।
ਇਹਨੇ ਸਪਰੇਅ ਮਾਰਤੀ ਤੀ।
ਸਪਰੇਅ, ਹਾਂ, ਨੋਮੀਨੀ ਗੋਲਡ ਮਾਰੀ।
ਨੋਮੀਨੀ ਗੋਲਡ ਮਾਰਤੀ ਨੇ।
ਉਹਨੇ ਕਿਹਾ ਤਾਂ, ਕਹਿੰਦਾ ਵੀ ਇਹਨੂੰ 25 ml ਮਾਰਦੀ, ਇਹਨੇ 25 ਮਾਰਤੀ, ਮੈਂ 10 ml ਮਾਰੀ ਆ।
ਆ ਬਾਅਦ ਚ ਬਾਕੀ ਤੈਨੂੰ ਦਿੱਤੀ ਤੀ ਉਹਨੇ, ਮੈਨੂੰ ਦੱਸਦਾ ਤਾ।
ਮੈਂ ਉਹਦੇ ਵਿੱਚ ਤਾਂ 10 ml ਮਾਰੀ ਆ, ਬਾਕੀ ਪਈ ਆ।
ਆ ਤਾਂ ਇਹਦਾ 1.5 ਕਿੱਲਾ ਲੱਗ ਜਾਣਾ।
ਲੈ, ਇਹ ਤਾਂ 1.5 ਕਿੱਲੇ ਦੀ ਪੱਟ ਹੋ ਗਈ ਇਹ।
ਇਹ ਪੂਰੇ 3 ਕਿੱਲੇ ਲੱਗ ਜਾਣੇ ਇਹਦੇ ਨਾਲ।
ਤਿੰਨ ਤੇ ਵੀ ਜ਼ਿਆਦਾ ਹੀ ਲੱਗ ਜਾਣੇ।
26 26 ਕਰ ਦੂੰ ਮੋਟਰ ਪਰ।
26 ਠੀਕ ਆ ਯਾਰ।
ਉਹ 26 ਮੇਰੇ ਪਾਸ।
ਉਹ ਵਧੀਆ, ਇੱਕੋ ਦਿਨ ਵਿਹਲਾ ਹੋ ਜਾਣਾ ਨਾਲੇ ਪਹਿਲਾਂ ਹੀ।
ਹਾਂ, ਸਾਰੇ 26 ਹੋ ਮੇਰੇ ਪਾਸ।
ਆ ਟਾਈਮ ਵੀ ਬਹੁਤ ਵਧੀਆ 26 ਲਾਉਣ ਦਾ ਹੁਣ।
ਹਾਂ, ਹੁਣ ਟਾਈਮ ਸਮਾਂ ਚੰਗਾ।
ਦੇਖੀਂ ਝਾੜ ਕਿੰਨਾ ਦੇਣਾ ਇਹਨੇ।
ਬਾਈ, ਇਹ ਗੱਲ ਪਤਾ ਕਿਆ, ਇੱਕ ਤੇ ਬਾਅਦ ਚਾਹੀਦੀ ਹੈ।
ਹਾਂ, ਇੱਕ ਤੇ ਬਾਅਦ।
ਇੱਕ ਆਏਂ ਆ, ਇਹਨੂੰ ਦੇਖ ਹੁਣ ਨਾ ਤਾਂ ਰੇਹ ਦੀ ਬਹੁਤੀ ਲੋੜ ਪੈਣੀ ਆ, ਨਾ ਸਪਰੇਅ ਦੀ ਲੋੜ ਪੈਣੀ ਆ। ਇਹਨੇ ਆਪੇ ਜਾਣਾ ਭੱਜੀ।
ਸਭ ਤੋਂ ਪਹਿਲਾਂ ਵੱਢ ਲੈਣੀ।
ਇਹਦਾ ਸਮਾਂ ਆ ਗਿਆ ਹੁਣ।
ਸਮਾਂ ਇਹਦਾ।
ਸਭ ਤੋਂ ਪਹਿਲਾਂ ਵੱਢ ਲੈਣੀ ਤੇ।
ਸਭ ਤੋਂ ਪਹਿਲਾਂ ਵੱਢ ਲੈਣੀ।
ਇੰਦਰਜੀਤ ਲਾਉਂਦਾ ਹੁੰਦਾ, ਉਹਦੇ ਫਿਰ ਵੀ 33-34 ਕੁਇੰਟਲ ਨਿਕਲ ਆਉਂਦੀ
ਬਾਈ। ਮੇਰੇ ਪਿਛਲੇ ਸਾਲ 34-35 ਨਿਕਲੀ, ਮੈਂ ਲਾਈ ਤੀ 3 ਤਰੀਕ ਨੂੰ, ਅੱਜ ਦੇ ਦਿਨ।
ਹਾਂ, ਦੇਖ ਲੈ।
ਪਰ ਉਹਦੇ ਬਾਅਦ ਹਾੜਾਂ ਦੀ ਮਾਰ ਝੱਲ ਗਈ ਉਹ।
ਹਾਂ।
ਪਰ ਬਹੁਤ ਵਧੀਆ ਰਹੀ 26। ਐਤਕੀ ਮੈਂ ਲਾ ਬੈਠਾ 29 ਤਰੀਕ ਨੂੰ।
ਮੈਂ ਲਾਉਣੀ ਆ ਇਹ ਘੱਟੋ ਘੱਟ 15 ਤਰੀਕ ਨੂੰ।
ਚੱਲ 2-3 ਦਿਨ ਤੱਕ ਕੁਛ ਨਹੀਂ ਕਹਿੰਦੇ।
ਦੋ ਦੋ ਤਿੰਨ ਤਿੰਨ ਦਿਨ ਕਰਦੇ ਸੀ ਪ੍ਰਧਾਨ ਘਰ ਰਲ ਜਾਣਾ ਹੌਲੀ ਹੌਲੀ ਫਿਰ।
ਫਿਰ ਉੱਪਰ ਨੂੰ ਚੱਲੇ ਜਾਣਾ।
ਫਿਰ ਉਹੀ ਤਾਂ ਚੱਕਰ ਹੁੰਦਾ, ਜੇ ਲੇਟ ਰਹੇ ਤਾਂ ਚੰਗੀ ਗੱਲ ਆ। ਇੱਕ ਇੱਕ ਦੋ ਦੋ ਦਿਨ ਨਾਲੇ ਫਰਕ ਪੈ ਜਾਂਦਾ।
ਮਨ ਨਹੀਂ ਟਿਕਦਾ।
ਮਨ ਨਹੀਂ ਟਿਕਦਾ।
ਮਨ ਨਹੀਂ ਟਿਕਦਾ। ਜੇ ਦੇਖਿਆ ਹੁਣ ਦੂਏ ਦੇ ਖੇਤ ਚ ਜੀਰੀ ਲੱਗ ਗਈ ਨਾ, ਤੇਰਾ ਮਨ ਨਹੀਂ ਟਿਕਣਾ ਵੀ ਮੇਰੀ ਲੇਟ ਹੋ ਗਈ।
ਉਹ ਵੀ ਹੋ ਗਿਆ। ਇੱਕ ਹੋਰ ਚੱਕਰ ਆ, ਮੋਟਰ ਵਿਹਲੀ ਖੜੀ ਤੀ, ਲੇਬਰ ਵਿਹਲੀ ਤੀ, ਉਹ ਰੋਜ਼ ਸਰਦਾਰ ਜੀ ਛੱਡੋ ਪਾਣੀ।
ਆਹੋ, ਜਦ ਉਹਨਾਂ ਨੂੰ ਕੱਦੂ ਨਹੀਂ ਤਾਂ
ਕੱਦੂ ਨਹੀਂ ਤਾਂ ਮਿਲਦਾ ਜਦ। ਹੁਣ ਉਹ ਕਹਿੰਦੇ ਛੱਡੋ ਨਾ ਜੀ।
ਹੁਣ ਨਹੀਂ ਕਹਿੰਦੇ, ਹੁਣ ਤਾਂ ਆਪੇ ਕਰੀ ਜਾਂਦਾ, 10 ਕਿੱਲਾ ਉਸਕਾ ਹੈ, 5 ਉਸਕਾ ਹੈ, 2 ਉਸਕਾ ਹੈ।
ਹਾਂ।
ਬਸ 5-6 ਤਰੀਕ ਤੱਕ ਝੱਟ ਆ ਇਹ।
ਬਾਈ, ਇੰਨੀ ਕੁ ਝੱਟ ਆ। ਮੈਂ ਕਹਿੰਦਾ ਨੇਤਰ ਵਾਲੇ ਤਾਂ ਹੋ ਗਏ ਵਿਹਲੇ, ਆਪ 2 ਵਜੇ ਬੈਠੇ ਆ।
ਬਾਲੀਆਂ 2 ਵਜੇ ਬੜੀਆਂ।
ਚੱਲ ਠੀਕ ਆ ਫਿਰ, ਪਟਾ ਨਾਲੇ ਇਹਨਾਂ ਤੇ ਵਢਾ ਲਈ ਗੌਰ ਗਿਆ, ਠੀਕ ਆ?
ਆ ਵੱਢ ਦੇਣੀ।
ਇਹ ਕੰਮ ਜ਼ਰੂਰ ਕਰ ਲਈ।
ਇਹ ਮੈਨੂੰ ਵੀ ਵੱਢਣੀ ਪੈਣੀ ਆ।
ਆ ਵੱਢ ਲਈ ਚਾਹੇ, ਤੈਨੂੰ ਮੈਂ ਦੱਸਤਾ, ਇਹ ਨਹੀਂ ਨੁਕਸਾਨ ਹੈ ਇਹਦਾ।
ਲੰਬੀ ਪੈ ਜਾਣਾ।
ਭਾਈ ਕੋਲ ਪਹੁੰਚ ਗਏ ਮੋਟਰ ਪਰ।
ਸਤਿ ਸ੍ਰੀ ਅਕਾਲ ਜੀ।
ਹੋਰ ਫਿਰ?
ਵਧੀਆ ਜੀ।
ਵਧੀਆ, ਓਕੇ ਰਿਪੋਰਟ ਹੈ?
ਐਨ ਓਕੇ, ਓਕੇ। ਤੂੰ ਕਿੱਥੇ ਘੁੰਮਿਆ ਆ?
ਓਕੇ, ਠੰਡਾ ਹਵਾ ਹੈ, ਮੌਸਮ ਠੰਡਾ, ਹਵਾ ਚੱਲਦੀ ਹੈ।
ਅੱਛਾ।
ਆਨੰਦ ਮਾਰ ਰਹੇ ਹੈ।
ਹਾਂ।
ਹੋਰ ਕੀ ਹੈ?
ਉਹ ਮੈਂ ਯਾਰ ਸਵੇਰ ਦਾ ਗਿਆ ਤਾਂ ਪੀਜੀਆਈ।
ਕੀ ਹੋ ਗਿਆ?
ਘਰਦਿਆਂ ਨੂੰ ਥੋੜੀ ਸ਼ੂਗਰ ਆ, ਉਹਨਾਂ ਦੇ ਰੂਟੀਨ ਟੈਸਟ ਹੁੰਦੇ ਉੱਥੇ।
ਸ਼ੂਗਰ?
ਹਾਂ, ਸ਼ੂਗਰ ਦੀ ਬਿਮਾਰੀ।
ਉਹ ਤਾਂ ਗੁੜ ਖਾਂਦੇ ਆ।
ਤੇ ਉਹ ਗੁੜ ਤਾਂ ਖਾਂਦੇ, ਪਰ ਸ਼ੂਗਰ ਹੋਏ ਸਭ ਨੂੰ, ਹੁਣ ਕਰੀਏ ਕੀ? ਹੈ ਕੋਈ ਇਹਨਾਂ ਦੇ ਘਰ ਚ ਦੇਖ ਲੈ, ਕੋਈ ਉਹ ਹੋਣਾ, ਪੁੱਛ ਲੈ।
ਨਹੀਂ, ਸਾਡੇ ਕਿਸੇ ਨੂੰ ਨਹੀਂ।
ਸਾਡੇ ਬਾਬਿਆਂ ਨੂੰ ਤਾਂ ਸਾਰਿਆਂ ਨੂੰ ਸੀ।
ਬਾਬੇ ਨੂੰ ਤੀ, ਬਸ।
ਇਹ ਸਾਲੀ ਖੂਨ ਖਾਨ ਦੀ ਹੋਣੀ ਆ ਇਹ ਖੂਨ ਖਾਨ ਦਾ ਚੱਕਰ ਤਾਂ ਨਹੀਂ ਹੈਗਾ?
ਹੋਰ ਸਾਡੇ ਕਿਸੇ ਨੂੰ ਨਹੀਂ।
ਖੂਨ ਦਾ ਚੱਕਰ ਬਹੁਤ ਹੈ ਇਹਦੇ ਚ।
ਹੈਗਾ ਹੋਊਗਾ ਨਾ।
ਬਹੁਤ ਜ਼ਿਆਦਾ।
ਹਾਂ।
ਪਿੱਛੇ ਉਹ ਪਹਿਲਾਂ ਸਭ ਤੋਂ ਪਹਿਲਾਂ ਤਾਂ ਇਹੀ ਪੁੱਛਦੇ ਆ ਵੀ ਬਾਪੂ ਚ, ਮਾਂ ਬਾਪ ਚ ਕਿਹਨੂੰ ਆ।
ਹਾਂ, ਉਹੀ ਗੱਲ ਹੈ, ਖੂਨ ਦਾ ਚੱਕਰ ਹੋ ਸਕਦਾ ਹੈ।
ਉੱਥੇ ਆਏ ਆ ਵੀ ਟੈਸਟ ਟੁਸਟ ਸਭ ਕੁਝ ਬਾਈ ਰੇਟ ਸਿਰ ਹੋ ਜਾਂਦੇ ਆ। ਇੱਕ ਡਾਕਟਰ ਸਭ ਤੋਂ ਉੱਪਰ ਐਂਡ 'ਚ ਤਾਂ ਬੰਦਾ ਉੱਥੇ ਹੀ ਜਾਂਦਾ।
ਠੀਕ ਹੈ, ਟਾਈਮ ਬੇਸ਼ੱਕ ਲੱਗਦਾ ਉੱਥੇ ਬਾਈ, ਬਿਮਾਰੀ ਦਾ ਜੜ ਫੜਦੇ ਆ।
ਟਾਈਮ ਟੂਮ ਕੁਝ ਨਹੀਂ ਲੱਗਦਾ।
ਜੜ ਫੜਦੇ ਬਿਮਾਰੀ।
ਜੇ ਤੂੰ ਸਿਸਟਮ ਗਿਆ ਚੱਲੂਗਾ ਨਾ।
ਇੱਕ ਇਹਦਾ ਪਤਾ ਕਿਆ ਬੰਦਾ ਜਿੱਕਣਾ ਕਹਿੰਦੇ ਲੈ ਪੀਜੀਆਈ।
ਹਾਂ ਬਾਈ, ਤੇ ਡਰ ਲੱਗਦਾ।
ਸੁਣ ਕੇ ਡਰ ਜਾਂਦੇ ਬੰਦਾ।
ਬਸ, ਹੋਰ ਕੁਝ ਨਹੀਂ ਹੈਗਾ ਉੱਥੇ।
ਹਾਂ।
ਅਸੀਂ ਤਾਂ ਡਰੇ ਗਏ।
ਉਹਨਾਂ ਨੇ ਫੜਨੀ ਜੜ ਬਿਮਾਰੀ ਦੀ। ਠੀਕ ਨਹੀਂ ਗੱਲ?
ਤੁਰ ਤੱਕ ਜਾਂਦੇ।
ਹਾਂ, ਉਹਨਾਂ ਨੇ ਜਾਣਾ ਜੜ ਥਾਈਂ।
ਬਾਕੀ ਪੰਮੇ ਬਾਈ ਨੂੰ ਤਾਂ ਖਾਸ ਕਰਕੇ ਨੌਲੇਜ ਹੈ, ਕਿਉਂਕਿ ਇਹ ਵੀ ਜੜ ਤੱਕ ਜਾਂਦਾ ਬਿਮਾਰੀ ਦੇ, ਜਿਹੜੀ ਖੇਤ ਚ ਹੁੰਦੀ ਹੈ। ਸਹੀ ਗੱਲ ਆ। ਆਪਾਂ ਤਾਂ ਹੀ ਪੁੱਛਦੇ ਆ ਇਹਨੂੰ ਹਰੇਕ ਚੀਜ਼ ਦੇ।
ਹਾਂ।
ਨਹੀਂ, ਸਾਡੇ ਬਾਈ ਪਹਿਲਾਂ ਹੈ।
ਉਦਣ ਇਹ ਨਾ ਮੇਰੀ ਗੱਲ ਸੁਣ ਲੈ, ਕਾਲਾ ਕਹਿੰਦਾ ਮੇਰੇ ਧਾਨ ਸੁੱਕ ਗਏ ਨੇ, ਜਦੋਂ ਦੱਸਤਾ ਬਿਮਾਰੀ ਹੈ ਵੀ ਇਹ ਪੱਤਾ ਸੁੱਕਿਆ ਹੈ, ਤੇਰੀ ਉੱਪਰ ਤੇ ਸੁੱਕਦੀ ਹੈ ਵੀ ਸੁੰਡੀ ਹੋਊਗੀ। ਸੁੰਡੀ ਹੋਆ ਕਹਿੰਦਾ। ਕਾਲੇ ਨੂੰ ਪੁੱਛਿਆ ਮੈਂ, ਹਾਂ, ਕਹਿੰਦਾ ਸੁੰਡੀ ਹੋਤੀ।
ਜੇ ਬੰਗਲੇ ਜ਼ਿਆਦਾ ਬੈਠਦੇ ਤਾਂ ਮਤਲਬ
ਸੁੰਡੀ ਆ, ਬੰਗਲਾ ਬੈਠਦਾ ਤਾਂ ਵੀ।
ਜੇ ਬੰਗਲੇ ਬਹੁਤੇ ਬੈਠਦੇ ਨਾ ਖੇਤ ਚ, ਤੈਨੂੰ ਦਿਖਦੇ ਆ ਵੀ ਪੰਜ ਚਾਰ ਬੰਗਲੇ ਬੈਠੇ ਆ। ਸਵੇਰੇ ਆਉਂਦਾ ਤੂੰ, ਦੋ ਤਿੰਨ ਬੰਗਲੇ ਬੈਠੇ ਆ, ਸ਼ਾਮ ਨੂੰ ਦੋ ਤਿੰਨ ਬੰਗਲੇ ਆ, ਇਹਦਾ ਮਤਲਬ ਉਹ ਸੁੰਡੀ ਆ।
ਸੁੰਡੀ ਆ।
ਧਿਆਨ ਰੱਖਿਓ ਤੁਸੀਂ ਵੀ ਸਾਰੇ ਜਣੇ।
ਪੱਤੇ ਲਵੇ ਸੁੰਡੀ ਆ।
ਸਹੀ ਗੱਲ ਹੈ।
ਪੱਤਾ ਲਵੇਟ ਆ, ਚਾਹੇ ਕੋਈ ਥੱਲੇ ਵਾਲੀ ਆ।
ਮੀਂਹ ਪੈ ਗਿਆ, ਪੱਤੇ ਲਵੇ ਮਰ ਜਾਂਦੀ ਪਾਣੀ ਨਾਲ ਮਾੜੇ ਜਿਹੇ ਨਾਲੇ। ਮਾੜੇ ਜਿਹੇ ਪਾਣੀ ਨਾਲੇ ਮਰ ਜਾਂਦੀ ਆ ਇਹ।
ਅੱਛਾ।
ਇਹ ਹੁਣ ਜਿੱਕਣਾ ਹੁਣ ਦੋ ਮੀਂਹ ਪੈ ਲਏ ਆਪਣੇ, ਕੱਲ ਵੀ ਸੋਹਣਾ ਛਿੜਕਾ ਪੈ ਲਿਆ, ਅੱਜ ਵੀ ਪੈ ਲਿਆ। ਹੁਣ ਸੁੰਡੀ ਧੋਤੀ ਉਹਨੇ।
ਪਾਣੀ ਦੇ ਵਿੱਚ ਉਹਦੇ ਮਰ ਜਾਂਦੀ ਹੈ ਇਹ।
ਪਾਣੀ ਦਾ ਬਹੁਤ ਫਰਕ ਆ।
ਪਾਣੀ ਦਾ ਫਰਕ ਹੈ, ਜਾਂ ਮਰਜ਼ੀ ਹਵਾ ਚੱਲਦੀ ਨਾ, ਮਾੜਾ ਹੋ ਜਾਂਦਾ ਇਹ।
ਗੰਨਿਆਂ ਨੂੰ ਤਾਂ ਹੀ ਕਹਿੰਦੇ ਵੀ ਰੇਹ ਵਾਂਗੂ ਲੱਗਦਾ ਪਾਣੀ।
ਉਹ ਤਾਂ ਫਿਰ ਹੈਗਾ ਹੀ ਆ।
ਕਰ ਦਿੰਦੀ ਆ।
ਹੋਰ।
ਇਹ ਚੀਜ਼ ਦਾ ਫਰਕ ਆ ਨਾ।
ਫਰਕ ਹੈ ਇਹਦਾ।
ਠੀਕ ਹੈ, ਠੀਕ ਹੈ, ਠੀਕ ਹੈ। ਨਾ, ਆਹ ਗੱਲ ਨੋਟ ਕਰ ਰਹੇ, ਹੁਣ ਮੈਨੂੰ ਪਤਾ ਹੀ ਨਹੀਂ ਤਾਂ ਬੰਗਲਿਆਂ ਵਾਲੀ ਬਾਈ ਗੱਲ।
ਨਹੀਂ, ਬੰਗਲੇ ਦਾ ਤੈਨੂੰ ਬਹੁਤ ਫਰਕ ਹੈ ਇਹਦਾ।
ਨਹੀਂ, ਜਦੋਂ ਹੁਣ ਚੀਜ਼ ਦਾ ਪਤਾ ਹੀ ਨਹੀਂ ਇਹਦੇ ਚ, ਹੁਣ ਇਹਨੇ ਦੱਸੀ ਹੈ ਤਾਂ ਸਾਡੇ ਦਿਮਾਗ 'ਚ ਬਈ ਅਸੀਂ ਵੀ ਧਿਆਨ ਰੱਖੂਗੇ। ਅਸੀਂ ਤਾਂ ਦੇਖਦੇ ਨਹੀਂ ਤਾਂ ਬੰਗਲਿਆਂ ਨੂੰ, ਅਸੀਂ ਤਾਂ ਗਿਣਦੇ ਹੀ ਨਹੀਂ ਕੁਝ।
ਜਦ ਕੋਈ ਜਾਨਵਰ ਖੇਤ 'ਚ ਬੈਠਾ ਉਹਨੇ ਕਾਰਨ ਤਾਂ ਹੀ ਬੈਠਾ।
ਉਹਦਾ ਕੋਈ ਕਾਰਨ ਹੀ ਆ। ਉਹਨੂੰ ਕੋਈ ਸ਼ਿਕਾਰ ਮਿਲਦਾ ਹੀ ਆ। ਹੁਣ ਤੂੰ ਨਦੀ 'ਚ ਜਾ ਕੇ ਬੈਠੂਗਾ, ਇਹਦਾ ਮਤਲਬ ਕੋਈ ਸ਼ਿਕਾਰ ਫੜਨ ਗਿਆ, ਤੂੰ ਤਾਂ ਹੀ ਬੈਠਾ ਉੱਥੇ ਜੀ ਆਉਂਦੇ ਆ।
ਜਾਂ ਫਲਵੈਰੀ ਉੱਪਰ ਇੱਕ ਜਗ੍ਹਾ ਹੀ ਆਇਆ ਫੰਗ ਜੇ ਮਾਰੀ ਜਾਂਦੀ ਆ।
ਉਹਦਾ ਮਤਲਬ ਕੋਈ ਦੇਖ ਰਹੀ ਆ।
ਦੇਖ ਲਿਆ ਉਹਨੇ। ਦੇਖ ਲਈ ਯਾਰ, ਉਹਨੂੰ ਚੂਹਾ ਦੇਖ ਲਿਆ, ਕੁਛ ਨਾ ਕੁਛ ਦੇਖ ਲਿਆ ਉਹਨੇ, ਗਿਰਨਾ 1 ਲੱਖ ਤੋਂ ਉੱਪਰ। ਚੱਕ ਕੇ ਜਦੇ ਗੋਲੀ ਬਣਾ ਕੇ ਕਹਿੰਦੀ ਚੱਕ ਕੇ ਉੱਡ ਜਾਂਦੀ ਹੈ। ਜੇ ਕੋਈ ਦੇਖਦਾ, ਬੰਗਲੇ ਨੂੰ ਦੇਖਦਾ ਵਿੱਚ ਤਾਂ ਹੀ ਫਿਰਦਾ ਉਹ।
ਠੀਕ ਹੈ ਜੀ।
ਨਾਲੇ ਗਰਮੀ ਦਾ ਬਾਈ ਬਿਮਾਰੀ ਦਾ ਘਰ ਹੈ ਫਸਲ ਖਾਤਰ।
ਬੂਟੇ ਬਾਈ ਦੇਖ ਕੇ ਆਏ ਤੇ ਅੱਜ ਹੁਣ ਜਗਦੀਪ ਦੇ। ਹਾਂ। ਦੇਖਣੇ ਵਾਲੇ ਆ।
ਬੂਟਾ ਬਾਈ ਵਧੀਆ ਨਸਲ ਹੈ। ਚੱਲਿਆ ਸੋਹਣਾ ਹੈ।
ਕਿੱਧਰ, ਕਿਹੜੀ ਸਾਈਡ ਆ?
ਭੈਣੀ।
ਆ ਭੈਣੀ ਹੈ, ਜਿਹੜੇ ਅਸੀਂ ਦਿਖਾਏ ਤੇ ਮੱਕੀ ਵਾਲੇ ਦੇਖੇ ਹੋਣੇ। ਮੱਕੀ ਵਾਲੇ।
ਹਾਂ, ਉਹ
ਜਦ ਇਹ ਬਾਹਰ ਨੂੰ ਗਿਆ, ਜਦ ਬਾਹਰ ਨੂੰ ਗਿਆ, ਆਪਾਂ ਮੱਕੀ ਦੀ ਵੀਡੀਓ ਬਣਾ ਕੇ ਲਿਆਏ ਤੇ ਮੈਰ ਗੱਗਾ ਗਏ, ਮੈਰ ਗੱਗਾ ਗਏ ਤੇ।
ਉਹ ਪਰਲੇ ਪਾਸੇ ਆ।
ਠੀਕ ਹੈ, ਠੀਕ ਹੈ।
ਅਜੇ 2 ਸਾਲ ਦੇ ਹੋਏ ਆ ਹੁਣ। 24 inch ਤੱਕ ਹੋ ਗਏ ਬੂਟੇ। ਤੀਆ ਲੱਗਿਆ।
ਠੀਕ ਹੈ।
ਆ ਸਮਝ ਲੈ ਬਰਸਾਤ ਪੈਣੀ ਸੀ, ਉਹਨੇ ਪਟਾਉਣੇ ਵਾਲੇ ਹੋਏ।
ਤੇ ਗਾਹਾਂ ਨੂੰ ਪਟਾ ਦੇਵੇ।
ਉਹ ਤਾਂ ਕਹਿੰਦਾ ਪਟਾ ਦੇਣੇ ਗਾਹਾਂ ਨੂੰ, ਮਿਣਦੇ ਤੇ ਅੱਜ ਅਸੀਂ ਮਿਣ ਕੇ ਆਏ ਆ, ਖਾਸੇ ਬੂਟੇ ਮਿਣੇ ਆ। ਵੀ ਤੂੰ ਹਿਸਾਬ ਲਾ ਲਾ ਵੀ ਤਕਰੀਬਨ ਬੂਟੇ
70% ਹੈਗੇ ਖੇਤ ਚ।
ਹੈਂ? ਉਹਦੇ ਚ ਮਾੜਾ ਹੀ ਨਹੀਂ ਕੋਈ।
ਮਾੜੇ ਨਹੀਂ, 100 ਦਾ 100 ਬੂਟਾ।
ਵੀ ਇੱਕ
ਕਿੰਦੇ ਬੰਗਣਾ, ਇੱਕ ਸਾਰ ਬੂਟਾ ਖੜਾ।
100 ਦਾ 100% ਇਹ ਬੂਟਾ ਵਧੀਆ, ਮਾੜਾ ਕੋਈ ਨਹੀਂ ਹੈਗਾ ਉਹਦੇ ਚ। ਵੀ ਜਿੱਕਣਾ ਇਹਨਾਂ ਦੇ ਮਾੜੇ ਆ।
ਸਾਡੇ ਤਾਂ ਝੋਟੇ ਨੇ ਤੋੜਤੇ, ਉਹ ਨਹੀਂ ਰਲਦਾ ਬੂਟਾ ਨਾਲ।
ਕੋਈ ਮਾੜਾ ਨਹੀਂ। ਉਹਦੇ ਬਾਅਦ ਜਿਹੜੇ ਬੂਟੇ ਹੈਗੇ ਆ, ਅਸੀਂ ਜਿਹੜੇ ਤਾਂ ਬਾਹਰ ਵਾਲੇ ਆ, ਉਹ ਤਾਂ 24 24 ਤੱਕ ਹੋ ਗਏ, ਜਿਹੜੇ ਵਿੱਚ ਵਾਲੇ ਆ, ਉਹ 18 19, 18 19। ਇੱਕ ਹੋਰ ਦੇਖ, ਜਿਹੜੇ ਪਿਛਲੇ ਸਾਲ ਆਏ ਆ, ਉਹ ਵੀ 13 inch ਦੇ ਹੋ ਗਏ।
ਹੁਣ ਆਹ ਓਏ, ਹੈਲੋ, ਸਾਹਿਬਜੋਤ, ਹੁਣ ਆਹ ਬੂਟਾ ਲੱਗਿਆ ਵਾ ਦੇਖ ਆਹ।
ਸਾਲ ਦੇ।
ਇਹ ਮੈਂ ਕਹਿੰਦਾ 10 11 ਫੁੱਟ ਹੋਣਾ। ਆਹ ਸਾਰੇ ਪਾਸੋਂ ਲੈਣ ਇਹ ਤਾਂ ਵੀ ਤਿਰਛੀ
ਇਹ 12, 12 ਬਾਈ 12, 12 ਬਾਈ 12, ਮੈਂ ਵੀ ਐਂ ਲਾਏ।
ਸਾਰਾ ਇੱਕ ਸਾਰ ਚੱਲਦਾ। ਇੱਕ ਸਾਰ ਬੂਟਾ ਚੱਲਣਾ।
ਮੈਂ ਲਾਏ ਵੀ ਨਹੀਂ ਹੈਗੇ, ਮੇਰਾ ਇੱਕ ਸਾਰ ਆ, ਮੇਰਾ ਇੱਕ ਸਾਰ ਚੱਲਦਾ। ਇਹ ਮੈਂ ਵੀ ਤਾਂ ਉਦੋਂ ਦੇਖਿਆ ਤਾ, ਜੱਸਨਾ ਦੇ ਖੇਤ ਚ ਲਾਗ ਤਾਂ ਮੇਰੇ ਲੱਗੇ ਵੇ, ਇੱਕ ਸਾਰ, ਇੱਕ ਟਾਹਣੀ ਵੀ ਦੇਖ ਲੈ ਵਿੱਚ ਨਹੀਂ ਹੈਗੀ।
ਸਿੰਪਲ ਲਾਈਨਾਂ ਲਾਈਆਂ ਵੀ ਆਪਾਂ ਨੇ।
ਕਿਵੇਂ?
ਜਗਦੀਪ ਦੇ ਤਾਂ ਨਹੀਂ, ਉਹਦੇ ਸਿੰਪਲ ਆ।
ਹਾਂ, ਉਹਦੇ ਸਿੰਪਲ ਆ, ਪਰ ਬੂਟੇ ਦੀ ਨਸਲ ਦਾ ਵੀ ਫਰਕ ਆ ਬਾਈ।
ਨਸਲ ਦਾ ਵੀ ਫਰਕ ਆ, ਖੇਤ ਦਾ ਵੀ ਫਰਕ ਆ।
ਖੇਤ ਦਾ ਵੀ ਫਰਕ ਆ, ਸੇਵਾ।
ਸੇਵਾ ਦਾ ਤਾਂ ਚਲੋ ਹੈਗਾ ਹੀ ਆ, ਖੇਤ ਦਾ ਵੀ ਬਹੁਤ ਫਰਕ ਆ। ਉਹਦਾ ਖੇਤ ਇਹੋ ਜਿਹੀ ਲੋਕੇਸ਼ਨ ਪਰ ਆ। ਹਾਂ। ਤੂੰ ਐਂ ਹਿਸਾਬ ਲਾ ਲੈ ਵੀ ਉਹ ਚ ਕਿਸੇ ਪਾਸੇ ਤੇ ਨਾ ਪਾਣੀ ਆਉਣਾ ਨਾ ਵਾਸਤਾ।
ਅੱਛਾ।
ਜਿੱਕਣਾ ਇਹਨਾਂ ਦੇ ਖੇਤ ਆ ਇੱਧਰ ਵਾਲੇ, ਰੌਦਾਂ ਵਾਲੇ, ਉਹ ਕੰਮ ਆ।
ਗਾਂ ਨੂੰ ਬੂਟੇ ਬੂਟਾ ਕਰ ਦੇਣਾ ਉਰੇ ਵੀ ਅਸੀਂ।
<laughs> ਊਈਂ ਨਾ ਤੁਸੀਂ ਮੰਦਾ ਪਾ ਲਿਓ।
ਇਹਨੇ ਮੰਦਾ ਪਾ ਕੇ ਛੱਡਣਾ ਇਹਨੇ।
ਨਾ ਪਾਏ ਲਾਣਾ ਆ, 3 ਕਿੱਲੇ ਫੇਰ ਲਾ ਦੇਣੇ।
ਉਹ ਨਹੀਂ, ਕਿੱਲਾ ਕਿੱਲਾ, 2-2 ਕਿੱਲੇ ਕਰਕੇ ਲਾਓ।
ਹੁਣ ਮੈਂ 1 ਕਿੱਲਾ ਇੱਥੇ ਲਾ ਦੂੰਗਾ ਗਾਹਾਂ ਨੂੰ। ਹਾਂ। 2 ਕਿੱਲੇ ਬੂਟੇ ਗਾਹਾਂ ਨੂੰ ਲਾ ਦੂੰਗਾ।
ਬਸ, ਹਾਂ, ਹਾਂ।
ਲਾਉਂਗੇ।
ਐਂ ਚਾਹੀਦਾ।
ਇੱਕਣਾ ਲਾਉਂਗੇ।
ਐਂ ਚਾਹੀਦਾ। ਇਹ ਗੱਲ
ਦੱਸਦਾ ਵੀ ਦੇਖ ਲੈ ਬੂਟੇ ਦੀ ਗਰੋਥ। ਬਾਕੀ ਗੰਨਾ ਵੀ ਉਹਦਾ ਵਧੀਆ ਖੜਾ, ਧਾਨ ਵੀ ਵਧੀਆ।
ਬੂਟਾ ਬਾਈ ਚੱਲਣੇ ਪਰ। ਹਾਂ।
ਦੋ ਵਾਰੀ ਤਾਂ ਕਹਿੰਦਾ, ਮੈਂ ਕਿਹਾ ਸੱਚੋ ਦੱਸ ਪਾਇਆ ਕਿਆ? ਬਸ ਯੂਰੀਆ ਥੈਲਾ ਪਾਇਆ ਕਹਿੰਦਾ 30 ਤਰੀਕ ਨੂੰ। ਮੈਂ ਕਿਹਾ ਡਾਇਆ ਪਾਇਆ? ਹਾਂ, ਡਾਇਆ ਵੀ ਪਾਇਆ ਕਹਿੰਦਾ ਇੱਕ ਥੈਲਾ। ਮੈਂ ਕਿਹਾ ਹੋਰ ਕੋਈ ਦੱਸ ਦੇ, ਫਿਰ ਪੁਲਿਸ ਵਾਲੇ ਵਾਂਗੂ ਕੁਟਾਈ ਖਾ ਕੇ ਮੰਨੂਗਾ। ਫੇਰ ਕਹਿੰਦਾ ਜਿੰਕ ਵੀ ਪਾਈ ਆ। ਹਾਂ। ਫਿਰ ਇੱਕ ਬੂਸਟਰ ਜਿਹਾ ਹੁੰਦਾ ਉਹ ਵੀ ਪਾਇਆ ਕਹਿੰਦਾ। ਮੈਂ ਕਿਹਾ ਹੋਰ ਦੱਸ ਦੇ ਜੇ ਕੁਛ ਹੈਗਾ। ਰਹਿ ਗਿਆ ਗਿਆ। ਹੌਲੀ ਹੌਲੀ ਦੱਸਿਆ ਸਾਰਾ ਕੁਝ ਵੀ ਆਹ ਕੁਝ ਪਾ ਲਿਆ।
ਮੁਲਾਜ਼ਮ ਲੇਟ ਮੰਨਦੇ।
ਫਸਲ ਪਕੜੇ ਗਾਣਾ ਸਿੱਟੇ।
ਉਹਨੇ ਲਾਈ ਵੀ ਕੀਤੀ ਆ।
ਉਹਨੇ 16 ਤਰੀਕ ਨੂੰ।
ਹਾਂ, 16 ਨੂੰ ਲੱਗ ਗਈ ਉਸ।
ਲੱਗ ਗਈ ਸੀ।
ਉਹਨੇ ਲਾ ਕੇ ਮੇਰੇ ਮੰਡ ਚ ਆਏ ਤੇ
ਫਿਰ ਗੱਗੇ ਦੇ ਵੀ ਇੱਕਣਾ ਹੀ ਚੱਲਦੀ ਆ ਉਹ।
ਹਾਂ, ਗੱਗੇ ਦੇ।
ਗੱਗੇ ਦੇ ਵੀ ਠੀਕ ਆ।
ਜੀਰੀ ਸਾਡੀ ਵੀ ਦੇਖਣ ਵਾਲੀ ਆ ਮੰਡੀ ਹੁਣ।
ਮਾਰ ਆਉਂਗੇ ਗੇੜਾ, ਕੋਈ ਨਾ।
ਐਨ ਜੜ ਗਈ। ਅੱਜ ਤਾਂ ਆਹੀ ਡਾਇਆ ਹੀ ਪਿਆ ਹੋਇਆ। ਉਰਲੀ ਪਤਾ ਜੇ ਡਾਇਆ ਵੀ ਨਹੀਂ ਪਿਆ। ਜਿਹੜੀ ਠੰਡੇ ਦੀ ਲਵਾਈ ਹੈ ਨਾ,
ਕਹਿੰਦਾ ਡਾਇਆ ਪਿਆ, ਇਹ ਵੀ ਝੂਠ ਬੋਲਦਾ।
ਉਹ ਉਰਲੀ ਮੈਂ ਡਾਇਆ ਕਿੱਥੇ ਪਿਆ ਜਾਂ?
ਪਰਲੀ ਚ।
ਪਰਲੀ ਚ ਤਾਂ ਬਾਅਦ, ਉਰਲੀ ਦੀ ਗੱਲ ਕਰਦਾ ਮੈਂ।
ਪਰਲੀ ਚ ਤੂੰ ਕਹਿੰਦਾ ਕੱਲਾ ਡਾਇਆ ਪਿਆ ਵਾ।
ਡਾਇਆ ਵਾਲਾ ਯੂਰੀਆ।
ਹਾਂ, ਤਿੰਨ ਥੈਲੇ ਯੂਰੀਏ ਦੇ ਭੁੱਲ ਗਿਆ ਦੱਸ।
ਉਹ ਲੈ ਤਿੰਨ ਡਾਏ ਦੇ ਆ, ਜੇ ਪੰਜ ਥੈਲੇ ਡਾਏ ਦੇ ਪਾਈਏ ਫੇਰ ਕਹਿ ਤੂੰ।
ਹਾਂ।
ਸਾਰਾ ਬਰਾਬਰ ਹੀ ਆ ਗਿਆ।
ਉਰਲੇ ਮੈਂ ਕੁਝ ਨਹੀਂ ਪਾਇਆ, ਜਿਹੜੀ ਮੈਂ ਤੈਨੂੰ ਦੱਸਦਾ ਜਿਹੜੀ ਬਾਈ ਧੁੱਪ ਦੀ ਲਵਾਈ ਹੈ।
ਹਾਂ, ਉਹ ਫਰਕ ਆ।
ਉਹਦਾ 5-7 ਦਿਨ ਦਾ ਫਰਕ ਪੈਂਦਾ, ਠੰਡੇ ਦੀ ਲਵਾਈ ਵਾਲਾ ਤੇ ਧੁੱਪ ਦੀ ਲਵਾਈ ਦਾ।
ਬਹੁਤ ਫਰਕ ਆ।
ਉਹਦਾ 5-4 ਦਿਨ ਦਾ ਫਰਕ ਪੈਂਦਾ, ਉਹ ਜਦੇ ਜੜ ਜਾਂਦੀ ਹੈ। ਹੁਣ ਜੇ ਧੁੱਪੇ ਲੱਗਣੀ, ਇੰਨਾ ਫਰਕ ਪੈਂਦਾ।
ਹੁਣ ਜਿਹੜੀ ਲਵਾਈ ਹੋ ਰਹੀ ਆ, ਉਹ ਨਾਲ ਦੀ ਨਾਲ ਭੱਜਣੀ ਆ।
ਬਸ ਠੀਕ ਆ।
ਦੇਖੀ 100 ਦੀ ਸਪੀਡ ਗੱਲ।
ਆ ਦੇਖ, ਭੱਜੀ ਵੀ ਨਹੀਂ।
ਅੱਜ ਤੇਰੇ ਮਿਸਤਰੀ ਫੇਰ ਨਹੀਂ ਆਏ ਹੋਣੇ।
ਅੱਜ ਵੀ ਨਹੀਂ ਆਏ ਯਾਰ।
ਕੋਈ ਨਾ, ਫੇਰ ਬਹਿ ਜਾ ਟਿਕ ਕੇ। ਸਾਡੇ ਮੈਂ ਜੇ ਮੈਂ ਕਰਾਉਂਗਾ ਵੀ ਕਿਆ ਬਾਹਰ ਕੰਮ ਹੈ।
ਸਾਡੇ ਮਿਸਤਰੀ ਪੱਕੇ।
ਸਾਡੇ ਮਤਲਬ ਟਾਇਰ ਟੂਰ ਲਾ ਕੇ ਐਪੌਕਸੀ ਜੀ ਭਰਨੀ ਆ। ਉਹ ਵਧੀਆ ਤਾਂ ਹੈਗਾ, ਇਹ ਕੰਮ ਨਹੀਂ ਨਿਬੜਦਾ, ਹੁਣ ਉੱਕਣਾ ਹੀ ਪਏ ਆ।
ਕੰਮ ਨਹੀਂ ਹੁਣ ਤਾਂ ਸਾਲੀ ਗੁਹਾਟੀ ਨੂੰ ਟਰੱਕ ਲੈ ਕੇ ਜਾਣਾ, ਇਹ ਇੱਥੇ ਹੀ ਹੈ ਤੂੰ।
ਵੀ ਉੱਥੇ ਤੇ ਟਰਾਲਾ ਲਾਉਣਾ ਸ਼ੈੱਡ ਦਾ।
ਗੇੜਾ ਲਾ ਕੇ ਆਉਣਾ ਗੁਹਾਟੀ ਦਾ। 2 ਦਿਨ ਨੂੰ ਆਜੂ। ਹੁਣ ਚੱਲੀ। ਸੁੱਕੇ ਮੈਂ ਹੀ ਆਊ।
ਹਾਂ, ਚੱਲੀ ਜਾਣ ਦੇ ਆਰਾਮ ਨਾਲ।
ਹਾਂ।
ਆ ਜੂਗੇ ਕੱਲ ਨੂੰ।
ਨਹੀਂ, ਫਿਰ ਆਪ ਚੱਕ ਲੈਂਦੇ ਕਾਂਡੀ ਪਲਾਸਟਰ।
ਕੰਧ ਆਪੇ ਕਰੀ ਉਦੋਂ।
ਬਸ ਫਿਰ।
ਹੁਣ ਆਏਂ ਵੀ ਐਪੌਕਸੀ ਜੀ ਭਰਨੀ ਆ, ਮੈਂ ਕਿਹਾ
ਕਾਂਡੀ ਦੇਸੀ ਆਪੇ ਚੱਕ ਲੈ, ਪਲਾਸਟਰ ਕਰਾਉਣਾ, ਪਲਾਸਟਰ ਕਰਾ ਲਾ। ਠੀਕ ਨਹੀਂ ਗੱਲ?
ਬਾਈ ਕੰਮ ਇਹੀ ਕੰਮ ਰਹਿ ਗਿਆ।
ਟਾਇਲ ਲਾਉਣੀ, ਟਾਇਲ ਲਵਾ
ਹੈ ਨਹੀਂ, ਛੱਡਦੇ ਸੀ ਕੰਮ ਕੋਈ ਵੀ ਨਹੀਂ ਪਲਾਸਟਰ ਦਾ, ਚਾਹੇ ਇਲੈਕਟ੍ਰੀਸ਼ੀਅਨ ਦਾ, ਜਿਹੜਾ ਮਰਜ਼ੀ ਕੰਮ ਆ।
ਬਾਈ ਚੰਨੀ 2 ਸਾਡੇ ਪਿੰਡ 'ਚ ਇੱਕ ਹੋਰ ਆ।
ਜਿਹੜਾ ਮਰਜ਼ੀ ਕੰਮ।
ਇਹ ਗੱਲ ਸਹੀ ਆ ਬਾਈ।
ਚੱਠੇ ਬਣਵਾ ਲਾ, ਜਿਹੜਾ ਕੋਈ ਮਰਜ਼ੀ ਕਰਾ ਲਾ।
ਵੀ ਆਪੇ ਬਣਾਏ ਤੇ ਮੈਂ।
ਹੋਰ ਕੀ।
ਉਹ ਕੰਮ ਕੋਈ ਔਖਾ ਨਹੀਂ, ਉਹ ਵੀ ਤਾਂ ਬੰਦੇ ਹੀ ਆ ਕਰਨੇ ਵਾਲੇ, ਕਿ ਨਹੀਂ? ਦਿਮਾਗ ਦੀ ਗੱਲ, ਆਪਾਂ ਵਿੱਚ ਵੜਦੇ ਨਹੀਂ।
ਸਿੱਖਣਾ ਚਾਹੀਦਾ।
ਹਾਂ, ਸਿੱਖਣਾ ਚਾਹੀਦਾ ਸਾਰਾ।
ਮਾੜਾ ਜਿਹਾ ਗਲਤ ਹੋ ਜੂ।
ਹਾਂ।
ਦੁਬਾਰਾ ਸਿੱਖ ਜੂ।
ਦੁਬਾਰਾ ਸਿੱਖ ਜੂ।
ਚਲੋ ਫਿਰ ਚੱਲੀਏ, ਠੀਕ ਆ ਹੁਣ?
ਹਾਂ।
ਚਲੋ।
ਚਲੋ ਭਾਈ ਚੱਲੀਏ, ਮੈਂ ਮੋਟਰ ਦੇਖ ਕੇ ਆਉਣੀ ਆ ਉੱਧਰ, ਚੱਲੀਆਂ ਕਿ ਨਹੀਂ?
ਚਲੋ ਜੀ।
ਚਲੋ ਚੱਲੀਏ ਜੇ ਵਿਹਲੇ ਆ।
ਚਲੋ, ਚਲੋ, ਮਾਰ ਆਉਣੇ ਗੇੜਾ।
ਚਲੋ।